ਕੀ ਕਰਾਂ ਮੈਂ, ਸਾਰੇ ਪਿੰਡ 'ਚ ਜਾ ਆਇਆ ਤੀ। ਹਰਪ੍ਰੀਤ ਇੱਧਰ ਬੈਠੀ ਤੀ।
ਆਹੋ, ਮਿਲਿਆ ਕੋਈ?
ਕੋਈ ਨਹੀਂ ਮਿਲਿਆ ਤੀਗਾ, ਸਾਰੀਆਂ ਬੁੜੀਆਂ ਨਾ ਪੱਕੀਆਂ ਲੱਗ ਰਹੀਆਂ ਤੀ ਨਰਮੇ ਤੇ।
ਕਾਹਨੂੰ, ਇਹ ਆਪਣੇ ਵਾਲੀਆਂ ਤਾਂ ਉਹੀ ਨਹੀਂ ਜਾਂਦੀਆਂ, ਹੱਥ ਨੇ ਤਾਂ ਹਾਂ ਕਰ ਦਿੰਦੀਆਂ, ਤੜਕੇ ਜਵਾਬ ਦੇ ਦਿੰਦੀਆਂ।
ਨਾਲੇ ਇਹਨਾਂ ਨੂੰ ਕੀ ਕਰਾਂਗੇ ਲਿਜਾ ਕੇ?
ਹਾਂ।
ਹੁਣ ਤਾਂ ਆਪਣਾ Narma ਜਦੋਂ ਪਹਿਲੀ ਵਾਰੀ ਤੇ ਇਹ ਲਾ ਦਿੰਦੀਆਂ ਤੀ, ਮਗਰੋਂ ਜਦੋਂ ਫੁੱਟ ਫੁੱਟ ਜਿਹਾ ਰਹਿ ਜਾਂਦਾ, ਨਿਬੇੜ ਇਹ ਕਰਦੀਆਂ ਨਹੀਂ ਹੈਗੀਆਂ ਤੀ। ਮੈਂ ਤਾਂ ਕਹਿੰਦਾ ਆਪਾਂ ਇਹਨਾਂ ਨੂੰ ਲਾਉਂਦੀ ਨਹੀਂ ਹੈਗਾ ਇਸ ਵਾਰੀ ਕੋਈ।
ਆਹੋ, ਵਧੀਆ।
ਪੱਕੇ ਬੰਦੇ ਬਹਾਲਾਂਗੇ ਕੋਈ।
ਪੱਕੇ ਬੰਦੇ ਹੋਣ ਜਿਹੜੇ ਉਹੀ ਗੱਲ ਸਾਰਾ ਨਿਮੇੜ ਕੇ ਜਾਣ।
ਉਹ ਹੁਣ ਆਏ ਆ, ਜਾਈਏ ਕਿੱਥੇ? ਬੰਦੇ ਪਤਾ ਨਹੀਂ ਕਿੱਥੋਂ ਥੇ ਹੋਣਗੇ, ਸਟੇਸ਼ਨ ਤੇ ਜਾਈਏ, ਕਿੱਥੇ ਜਾਈਏ?
ਇੱਥੇ ਹੀ ਕਹਿੰਦੇ ਹੁੰਦੇ ਆ ਗੱਡੀ ਦੀ ਲਾਈਨ ਤੀ ਸਟੇਸ਼ਨ ਤੇ।
ਉੱਥੇ ਤਾਂ ਕਹਿੰਦੇ ਹੁੰਦੇ ਨੇ।
ਹਾਂ, ਉੱਥੋਂ ਮਿਲ ਜਾਂਦੇ ਆ।
ਚੱਲ ਦੇਖਾਂਗੇ ਫਿਰ, ਜਿੱਥੋਂ ਹੁਣ ਬੰਦੇ ਮਿਲਣਗੇ ਉੱਥੇ ਹੀ ਜਾਣਾ ਪਊਗਾ। ਪਿੰਡਾਂ ਵਾਲੇ ਕੋਲ ਤਾਂ ਮੈਂ ਤਾਂ ਭਕਾਈ ਕਰ ਕਰਕੇ ਥੱਕ ਗਿਆ ਤੇ ਜਮਾ।
ਉਹ ਥੱਕੇ ਮੈਂ ਤਾਂ ਆਪ 20 ਨੂੰ ਪੁੱਛ ਲਿਆ ਇੱਥੋਂ ਦੀ ਲੰਘਦੀਆਂ ਟੱਪਦੀਆਂ ਨੂੰ।
ਉਹ ਨਾਲੇ ਮੇਰੀ ਗੱਲ ਸੁਣ ਲੈ, ਐਵੇਂ ਹੀ ਕਹਿ ਦਿਆ ਕਰਨਗੀਆਂ ਵੀ ਅਸੀਂ ਜਾਵਾਂਗੇ Narma ਚੁਗਣ, ਤੂੰ ਰੋਟੀਆਂ ਦਾ ਡੱਬਾ ਭਰ ਕੇ ਰੱਖ ਲਿਆ ਕਰੇਂਗੀ, ਜਾਣਾ ਇਹਨਾਂ ਨੇ ਹੈ ਨਹੀਂ ਤੀ।
ਹਾਂ, ਹੁਣ ਤਾਂ ਕੱਲੀ ਚਾਹ ਲੈਂਦੀਆਂ, ਹੁਣ ਕਿਹੜੇ ਲੈਂਦੀਆਂ ਰੋਟੇ?
ਉਹ ਤਾਂ ਮੈਂ ਤੇਰੀ ਗੱਲ ਸਮਝ ਗਿਆ, ਪਿੰਡ ਵਾਲੇ ਦਾ ਸਾਰਾ ਕੁਝ ਹੀ ਮੰਗ ਲੈਂਦੇ ਤੀ, ਉਹ ਗੱਲਾਂ ਗਈਆਂ, ਪਿੰਡ ਵਾਲੇ ਬੰਦੇ ਪਿੰਡ ਵਾਲੇ ਹੀ ਹੁੰਦੇ ਨੇ।
ਆਹੋ, ਇਹਨਾਂ ਨੂੰ ਤਾਂ ਕਹੀ ਦੇਣਾ।
ਕਈ ਦਿਨਾਂ ਤੇ ਇਹਨਾਂ ਨੇ।
ਹਾਂ, ਵੀ ਸਾਡੇ ਤਾਂ ਗੈਸ ਮੁੱਕ ਗਿਆ, ਸਾਡੇ ਲੱਕੜਾਂ ਹੈ ਨਹੀਂ।
ਹੁਣ ਜਦੋਂ ਮੇਰੇ Narma ਵਿਚਾਲੇ ਪਿਆ ਤੀ, ਜਦੋਂ ਆਪਾਂ ਨੂੰ ਚੁਗਾਉਣਾ ਪਊਗਾ, ਫਿਰ ਤਾਂ ਅਸੀਂ ਕੀ ਕਰਾਂਗੇ?
ਹਾਂ, ਚੁਕਾਉਣਾ ਤਾਂ ਪਊਗਾ ਹੁਣ।
ਆਪਾਂ ਫਸੀ ਨਾ ਪਿੰਡ ਵਾਲਿਆਂ 'ਚ।
ਉਦੋਂ ਤਾਂ ਵਧੀਆ ਆਪਾਂ ਟਿੰਡੇ ਜੇ ਤੜਵਾ ਕੇ ਵਧੀਆ ਚੁਗ ਲਏ ਪਹਿਲੀ ਵਾਰ ਦੇ।
ਉਹ ਉਦੋਂ ਤਾਂ ਡੰਗ ਲੈ ਗਿਆ ਤੇ ਉਦੋਂ Narma ਕਿਸੇ ਦਾ ਖਿੜਿਆ ਨਹੀਂ ਤੇ ਆਪਣਾ ਕੱਲਿਆਂ ਦਾ Narma ਖਿੜਿਆ ਤੀ, ਤਾਂ ਚੁਗਿਆ ਗਿਆ ਤੀ।
ਹਾਂ, ਉਦੋਂ ਵਗ ਜਾਂਦੀਆਂ ਸੀ ਪਿੰਡ ਵਾਲੀਆਂ, ਹੁਣ ਨਹੀਂ ਜਾਂਦੀਆਂ।
ਹੁਣ ਨਹੀਂ ਜਾਂਦੀਆਂ ਦੀਆਂ ਤੀ।
ਚੱਲ ਕੋਈ ਨਹੀਂ, ਕਰਦੇ ਆ ਪਤਾ। ਮੈਂ ਪਿੰਡ ਫੋਨ ਲਾਇਆ ਸੀ, ਉਹਨਾਂ ਨੂੰ ਕਿਹਾ ਸੀ ਵੀ ਜੇ ਕੋਈ ਦੋ ਚਾਰ ਬੰਦੇ ਮਿਲਦੇ ਸਾਡੇ ਕੋਲ ਭੇਜ ਦਿਓ।
ਉਹ ਆਪਣੇ ਕੋਲ ਤਾਂ ਲੈ ਬੈਠਕ ਪਈ ਤੀ, ਆ ਬੈਠਕ 'ਚ ਬੰਦੇ ਇੱਥੇ ਬਹਾ ਲੈਂਦੇ ਤੀ ਆਪਾਂ ਤੋਂ।
ਫਿਰ ਤੂੰ ਕਿਸੇ ਨੂੰ ਪੁੱਛ ਲੈ ਨਾ, ਪਿੰਡ 'ਚ ਕਿਸੇ ਕੋਲ ਗੱਲ ਕਰ ਲਾ, ਕਈ ਵਾਰੀ ਕੋਈ ਬੰਦੇ ਲੈ ਕੇ ਆਉਂਦਾ ਹੁੰਦਾ, ਕਿਸੇ ਨਾਲ ਸਾਂਝੇ ਲਿਆਵਾਂਗੇ।
Narma ਹੀ ਹੁਣ ਕਿਸੇ ਦੇ ਹੈ ਹੀ ਨਹੀਂ ਤੇ ਆਪਣੇ ਕੋਲ Narma ਸਾਰੇ ਪਿੰਡ ਆਪਣੇ ਨਾਲ Narma ਵੱਧ ਤੀ ਆਪਣੇ ਕੋਲੇ।
ਉਹ ਕਈ ਘਰਾਂ ਦੇ ਹੋਰ ਵੀ ਹੈਗਾ, ਆਪਣੇ ਵਾਧੂ ਘਰਾਂ ਦੇ ਐਤਕੀ ਤਾਂ Narma.
ਨਾਲੇ ਮੇਰੀ ਗੱਲ ਸੁਣ ਲੈ, ਜਿਹਦੇ Narma ਹੁੰਦਾ ਨਾ ਉਹ ਨਹੀਂ ਬੰਦੇ ਦੱਸਦਾ ਹੁੰਦਾ, ਅਗਲਾ ਕਹਿੰਦਾ ਆਪਾਂ ਆਪ ਲਿਆਵਾਂਗੇ, ਇਹਨੂੰ ਕਿਹਨੂੰ ਦੱਸਣਾ ਤੀ।
ਆਹੋ ਵੀ ਆ।
ਚੱਲ ਮੈਂ ਪਤਾ ਤਾਂ ਫਿਰ ਵੀ ਕਰੂੰਗਾ, ਚੱਲ ਜਿਵੇਂ ਕੋਈ ਬਣਨਾ ਹੋਵੇ ਕਰ ਬਣ ਜੂ, ਦੇਖੀ ਜਾਊ।
ਚੱਲ ਕੋਈ ਨਹੀਂ, ਚੱਲ ਐਵੇਂ ਚਾਹ ਪਾਣੀ ਕਰਕੇ ਪੀਨੇ ਆ। ਚੱਲ ਮੈਂ ਚਾਹ ਕਰਕੇ ਦਿੰਨੀ ਆ ਤੈਨੂੰ, ਤੜਕੇ ਦਾ ਫਿਰਦਾ ਉਹੀ ਗੱਲ ਭਕਾਈ ਕਰਦਾ। ਇਹਨਾਂ ਦੀ ਮੰਗ ਤਾਂ ਉਹੀ ਗੱਲ ਜਿਵੇਂ ਕਹਿੰਦੇ ਨੇ ਕੁੱਤੇ ਭਕਾਈ ਆ ਨਰਮੇ ਦਾ, ਤਾਂ ਐਵੇਂ ਜੱਬ ਕਰ ਲਿਆ ਦੂਨਾ ਝੋਨੇ ਹੀ ਲਾਣ ਦੇ ਸਾਰਾ।
ਚੱਲ ਰੈਂਪੀ ਆ ਜਾ ਹੁਣ, ਜੋ ਆਇਆ ਨਰਮੇ ਦੀ ਰੁੱਤ ਹੈਗੀ ਤੇ ਇੱਕ ਦੋ ਘਰਾਂ ਦੇ ਆਪਾਂ ਕਹਿ ਦਾਂਗੇ ਵੀ ਅਸੀਂ ਪੱਕੇ ਹੋ ਜਾਂਗੇ Narma ਚੁਗਣ ਨੂੰ, ਤੇ ਹੁਣ ਪੈਸੇ ਮਿਲ ਜਾਣਗੇ।
ਹਾਂ ਬੇਬੇ। ਅੱਛਾ
ਉਹੀ ਗੱਲ, 4 ਦਿਨਾਂ ਨੂੰ ਤੇਰਾ ਵਿਆਹ ਕਰਨਾ, ਤੇਰੇ ਵੀ ਹੱਥ ਪੀਲੇ ਕਰਨੇ ਐ, ਆ ਤਾਂ ਨਹੀਂ ਸਰਦਾ। ਤੇ ਆ ਚੱਲ ਗਏ, ਮੈਂ ਆਪੇ ਬੋਲ ਪੂ, ਤੂੰ ਵੱਧ ਘੱਟ ਨਾ ਬੋਲੀ ਚੰਗਾ।
ਚੱਲ ਹੋਰ ਬੇਬੇ ਚੱਲ, ਐਂ ਕਰਾਂਗਾ ਬੇਬੇ। ਨਹੀਂ ਮੈਂ ਨਹੀਂ ਬੋਲਦੀ।
ਹਾਂ
ਆਪਾਂ ਦੋ ਚਾਰ ਘਰਾਂ ਦੇ ਪੱਕੀਆਂ ਲੱਗ ਕੇ ਤੇ 20-20 ਹਜ਼ਾਰ ਰੁਪਇਆ ਫੜ ਲੈਣੀਆਂ।
ਹਾਂ, ਫੜ ਲੈਣੀਆਂ। ਹਾਂ, ਤੇ ਮੁੜ ਕੇ ਬਣ ਜਾਣਗੀਆਂ, ਮੁੜ ਕੇ ਤੂੰ ਕੌਣ ਤੇ ਮੈਂ ਕੌਣ, ਆਪੇ ਭੌਂਕਦੇ ਫਿਰਨਗੇ, ਆਪਾਂ ਕਿਹੜਾ ਹੱਥ ਆਉਣੇ ਆ ਫੇਰ।
ਹਾਂ, ਤੇ ਫਿਰ ਚੂੜੀਆਂ ਮੇਰੀਆਂ ਬਣ ਜਾਣਗੀਆਂ, ਆਪੇ ਭੌਂਕਦੇ ਫਿਰਨਗੇ। ਹਾਂ, ਆਪੇ ਚਗਾਉਂਦੇ ਫਿਰਨਗੇ ਆਪਾਂ ਨੂੰ ਕੀ ਆ।
ਹਾਂ, ਉਹ ਕੋਠੀ ਵਾਲਿਆਂ ਦੇ ਚੱਲ ਗਏ।
ਕੋਠੀਆਂ ਕੋਠੀਆਂ ਵਾਲਿਆਂ ਦੇ ਚੱਲ ਗਏ।
ਹਾਂ, ਮੈਨੂੰ ਐਂ ਲੱਗਦਾ ਵੀ ਇਹਨਾਂ ਦੇ ਵਾਹਵਾ Narma ਹੋਊਗਾ ਹਨਾ, ਪਰ ਐ ਨਹੀਂ ਆਪਾਂ ਪੁੱਛੇ ਨਹੀਂ ਕਿਸ ਤੋਂ ਵੀ ਇਹਨਾਂ Narma ਹੈਗਾ ਕਿ ਹੈ ਨਹੀਂ।
ਹਾਂ
ਮੈਨੂੰ ਐਂ ਲੱਗਦਾ ਆਹ ਘਰ ਵਾਲੇ ਆਏ ਵਾਰੀ ਬੀਜਦੇ ਆ।
ਚੱਲ ਫਿਰ ਉਹ ਪੁੱਛ ਲੈਣਗਾ। ਬੇਬੇ, ਪਿੰਡ ਦਾ ਨਾਂ ਗਲਤ ਦੱਸਾਂਗੇ ਆਪਾਂ ਵੀ ਕਿਹੜੇ ਪਿੰਡੋਂ ਆਈਆਂ, ਫਿਰ ਅਗਲਾ ਪਿੰਡ 'ਚ ਪਤਾ ਕਰ ਲੈਂਦਾ ਹੁੰਦਾ।
ਚੰਗਾ, ਆਹੋ ਪਿੰਡ ਨਾਲ ਅਸੀਂ ਤੂੰ ਮੈਨੂੰ ਲੱਗਦਾ ਆਇਸ ਘਰ ਵਾਲੇ ਬੀਜਦੇ ਆ Narma, ਆਪਾਂ ਪੁੱਛ ਲੈਣੇ।
ਇਹ ਘਰ ਵਾਲੇ ਬਾਵਾ ਮੈਨੂੰ ਲੱਗਦੀ ਬੀਜ ਦੇ ਲੱਗਦੇ ਆ।
ਇਹਨਾਂ ਦੇ ਅੱਗੇ ਵੀ ਕੇਰਾਂ ਬੜਾ ਹੀ Narma ਸੀਗਾ। ਬਾਈ ਬਾਈ।
ਬੇਬੇ, ਕੋਈ ਬੋਲਦਾ ਹੀ ਨਹੀਂ ਹੈਗਾ।
ਨੀ ਭੈਣੇ, ਕੋਈ ਬੋਲਦੇ ਨਹੀਂ, ਕੁੜ ਕਿੱਧਰ ਵਗ ਗਏ? ਬਾਈ, ਅਸੀਂ Narma ਚੁਗਣ ਵਾਲੇ ਆ।
ਹੁਣ ਆਉਣਗੇ ਭੱਜ ਕੇ Narma ਚੁਗਣ ਵਾਲਿਆਂ ਦੇ ਨਾਂ ਤੇ।
ਹਾਂ, ਫੇਰ ਤਾਂ ਪਤਾ ਇਹਨਾਂ ਨੂੰ ਵੀ Narma ਚੁਗਾਉਣਾ।
ਫਿਰ ਅਗਲੇ Narma ਚੁਗਾਉਣਾ, ਪੱਕੀਆਂ ਵੀ ਲਾਉਂਦੇ ਆ ਬੁੜੀਆਂ ਫਿਰ।
ਹਾਂ ਹਾਂ। ਬਾਈ।
ਕੁੜੇ ਕਾਹਦੇ ਵਾਲੀਆਂ ਇਹ, ਕੀ ਕਰਨ ਆਈਆਂ ਹੁਣ? ਦੀਵਾਲੀ ਵੀ ਲੰਘ ਗਈ, ਹੁਣ ਵੀ ਨੀ ਖੜਾ ਛੱਡਦੀਆਂ, ਬਾਹਰ ਚ ਹੀ ਤੁਰੀਆਂ ਫਿਰਦੀਆਂ। ਹਾਂ ਬੇਬੇ, ਕਾਹਦੇ ਵਾਲੇ ਹੋ?
ਨਹੀਂ ਪੁੱਤ, ਅਸੀਂ Narma ਚੁਗਣ ਵਾਲੇ ਆ।
ਅੱਛਾ,
ਹਾਂ, ਵੀ ਅਸੀਂ ਆਏ ਸੀ, ਤੁਹਾਡੇ Narma ਹੈਗਾ ਚੁਗਣ ਵਾਲਾ?
ਸਾਡੇ ਹੈਗਾ Narma ਚੁਗਣ ਵਾਲਾ।
ਸਾਨੂੰ ਕਿਸੇ ਨੇ ਦੱਸਿਆ ਸੀਗਾ ਵੀ ਉਹ Narma ਬੀਜਦੇ, ਤੇ ਅਸੀਂ ਤਾਂ ਪੱਕੇ ਹੋਣਾ ਸੀਗਾ ਵੀ Narma ਚੁਗਣ ਲੱਗ ਜਾਂਗੇ ਤੁਹਾਡੇ।
ਤੁਸੀਂ ਪੱਕੇ ਲੱਗਣੇ?
ਹਾਂ, ਪੱਕੇ ਲੱਗਣਾ ਭੈਣੇ।
ਹਾਂ, ਪੱਕੇ ਲੱਗਣਾ ਹੈ। ਆਏ ਆ, ਮੇਰੀ ਕੁੜੀ ਦਾ ਵਿਆਹ ਹੈਗਾ ਤੇ ਸਾਨੂੰ ਆਏ ਵੀ ਸਹਾਰਾ ਹੈਗਾ।
ਅੱਛਾ,
ਚੱਲ ਊਂ ਤਾਂ ਅਸੀਂ ਅੱਗੇ ਤੱਕ ਘੱਟ ਵੱਧ ਹੀ ਆਏ ਵੀ ਖੁੱਲਾ ਚੁਗ ਲੈਨੇ ਹੁੰਦੇ ਜਿਹਦੇ ਵਗ ਜੀਏ ਮਰਜੀ। ਐਤਕੀ ਆਏ ਆ ਵੀ ਜੇ ਕਿਸੇ ਦੇ ਪੱਕੇ ਹੋਏਗੇ, ਚਾਰ ਪੈਸੇ ਸਾਡੇ ਅਰਥ ਲੱਗ ਜਾਣਗੇ।
ਹਾਂ ਹਾਂ, ਉਹ ਤਾਂ ਹੈ ਬੇਬੇ, Narma ਤਾਂ ਬੇਬੇ ਸਾਡੇ ਹੈਗਾ, ਤੁਸੀਂ ਆ ਜਾਓ।
ਹਾਂ ਹਾਂ
ਅਸੀਂ ਤਾਂ ਆਪ ਬੰਦੇ ਭਾਲਦੇ ਫਿਰਦੇ ਆ, ਪਿੰਡ ਚੋਂ ਮਿਲੀ ਨਹੀਂ ਕੋਈ।
ਹਾਂ। ਅਸੀਂ ਫਿਰ ਹੁਣ ਆਏ ਆ ਤੈਨੂੰ।
ਤੁਹਾਡਾ ਕਿਹੜਾ ਪਿੰਡ ਹੈ?
ਸਾਡਾ ਪਿੰਡ ਤਾਂ ਉਧਰ ਹੈ ਨੇੜੇ ਹੀ ਇੱਥੇ, ਆਹ ਕੀ ਵੱਜਦਾ ਨੀ ਇਹਦੇ ਕੋਲੇ, ਤਲਵੰਡੀ ਸਾਬੋ ਦੇ ਨੇੜੇ ਆ, ਪਰੇ ਅੜ ਗਏ।
ਸਾਡਾ ਪਿੰਡ ਤਾਂ ਤਲਵੰਡੀ ਸਾਬੋ ਆ। ਤਲਵੰਡੀ ਸਾਬੋ ਤੋਂ ਆਏ ਆ, ਪਰੇ ਪਿੰਡ ਜਾ, ਛੋਟਾ ਜਿਹਾ ਪਿੰਡ ਆ।
ਕਿਹੜਾ ਪਿੰਡ ਹੈ?
ਸਾਡਾ ਪੁੱਤ ਉਧਰ ਹੈ ਪਿੰਡ ਚੀਮਿਆਂ ਬੰਨੀ ਹੈਗਾ। ਸਾਡੇ ਉਧਰ Narma ਨਹੀਂ, ਸਾਡੇ ਝੋਨਾ ਹੁੰਦਾ ਹੈ।
ਅੱਛਾ ਅੱਛਾ, ਚਲੋ ਆ ਜਾਓ ਜੀ, ਕੋਈ ਗੱਲ ਨਹੀਂ।
ਹਾਂ, ਸਤੌਜ ਹੈ, ਸਤੌਜ।
ਅੱਛਾ, ਸਤੌਜ ਤੋਂ, ਠੀਕ ਹੈ, ਉੱਥੇ ਤੁਹਾਡੀ ਰਿਸ਼ਤੇਦਾਰੀ ਵੀ ਹੈ।
ਹਾਂ, ਸਤੌਜ ਤੋਂ ਹੈ ਪੁੱਤ। ਅੱਛਾ, ਹਾਂ, ਭਗਵੰਤ ਮਾਨ ਦਾ ਪਿੰਡ ਹੈ ਜਿਹੜਾ, ਉਹ ਸਾਡਾ ਪਿੰਡ ਹੈ।
ਆਓ ਗਾਹਾਂ ਦੀ ਗਾਹਾਂ। ਹਾਂ ਆਹੋ, ਠੀਕ ਹੈ, ਤੇ ਆ ਜਾਓ, ਬਹਿ ਜਾਓ।
ਹਾਂ ਹਾਂ ਹਾਂ। ਬੈਠੀ ਆ।
ਤੇ ਹੋਰ ਸੁਣਾਓ?
ਠੀਕ ਆ ਪੁੱਤ, ਮੋਬਾਈਲ ਚੱਕ ਲਾ ਆਪਦੀ।
ਨਾ ਕੋਈ ਨਹੀਂ, ਚੱਕ ਲੂੰਗੀ।
ਹਾਂ, ਅਸੀਂ ਤੇ ਚਾਰ ਪੰਜ ਜਣੇ ਆ, ਪੱਕੇ ਹੋ ਜਾਂਗੇ Narma ਚੁਗਣ ਵਾਲੇ।
ਅੱਛਾ,
ਹਾਂ, ਵੀ ਜੇ ਤੁਸੀਂ ਸਾਨੂੰ ਲਾਉਣਾ ਤਾਂ ਦੱਸ ਦਿਓ।
ਚਾਰ ਪੰਜ ਜਾਣੇ ਹੋ?
ਹਾਂ, ਪੰਜ ਜਣੇ ਅਸੀਂ ਜਮਾ, ਕੋਈ ਜਵਾਕ ਨਹੀਂ ਜੱਲਾ ਨਹੀਂ ਸਾਡੇ ਨਾਲ।
ਅੱਛਾ ਅੱਛਾ, ਕੋਈ ਗੱਲ ਨਹੀਂ, ਜਵਾਕ ਤਾਂ ਹੁਣ ਦੇਖ ਬੇਬੇ ਕਿੱਥੇ ਸਿੱਟ ਕੇ ਆਵੇ ਅਗਲਾ।
ਆਏ ਆ ਵੀ ਫਿਰ ਜਵਾਕ ਨਾ Narma ਨਹੀਂ ਚੁਗਣ ਦਿੰਦੇ, ਨਾਲੇ ਅਗਲੇ ਨੂੰ ਚਾਹ ਪਾਣੀ ਦਾ ਔਖਾ ਹੋ ਜਾਂਦਾ ਹੈ।
ਹਾਂ ਉਹ ਤਾਂ ਹੈ, ਪਿੰਡ ਵਾਲਿਆਂ ਨੂੰ ਐ ਅਸੀਂ ਤਾਂ ਪਿੰਡ ਚ ਐ ਵੀ ਕਹਿ ਹਟੇ ਵੀ ਭਾਵੇਂ ਦੇ ਜਵਾਕ ਲੈ ਕੇ ਨਾਲ ਆ ਜਾਓ, ਚਾਹ ਪਾਣੀ ਵੀ ਦੇ ਦਾਂਗੇ ਅਸੀਂ ਤਾਂ, ਫੇਰ ਵੀ ਨਹੀਂ ਆਉਂਦੀਆਂ।
ਹਨਾ, ਅੱਜ ਕੱਲ ਮਹਿੰਗਾਈ ਦਾ ਕੰਮ ਹੈ। ਹਾਂ, ਨਾ ਨਾ, ਅਸੀਂ ਤੁਹਾਡੇ ਘਰੇ ਹੀ ਬਹਿ ਜਾਂਗੇ, ਸਾਨੂੰ ਤਾਂ ਤੁਹਾਡੇ ਕੋਈ
ਹਾਂ, ਬਾਹਰ ਕੇ ਗਿਆ ਨੂੰ ਜਵਾਬ ਦੇ ਦਿੰਦੀਆਂ। ਕੀ ਕਰੀਏ, ਕੋਈ ਪੱਕੀ ਨਹੀਂ ਲੱਗਦੀ ਪਿੰਡ ਚੋਂ, ਪਿੰਡ ਵਾਲਿਆਂ ਨੇ ਤਾਂ ਤਪਾ ਰੱਖਿਆ ਸੀ ਜਮਾ।
ਨਾ ਪੁੱਤ, ਅਸੀਂ ਤਾਂ ਤੁਹਾਡੇ ਜਮਾ ਯਕੀਨ ਕਰਕੇ ਜਮਾ ਫੁੱਟ ਫੁੱਟ ਜਗਾ ਕੇ ਜਾਵਾਂਗੇ, ਪਹਿਲੀ ਚੋਣ ਤੋਂ ਲੈ ਕੇ ਨਿਬੇੜ ਕੇ ਜਾਵਾਂਗੇ।
ਚੱਲ ਕੋਈ ਨਹੀਂ ਆਂਟੀ, ਤੁਸੀਂ ਬੈਠੋ ਇੱਥੇ ਤੇ ਮੈਂ ਆਪਦੇ ਘਰ ਵਾਲੇ ਨਾਲ ਗੱਲ ਕਰ ਲੈਣੀ ਆ।
ਹਾਂ, ਕਰ ਲਾ, ਪੁੱਛ ਲੈ ਭਾਈ, ਜਿਹੜਾ ਕੋਈ ਭਾਅ ਭੰਤਾ ਹੋਇਆ ਦੇਖੋ ਉਹ ਸਾਨੂੰ ਦੇ ਦਿਓ, ਪਿੰਡ ਦਾ ਭਾਅ ਚੱਲਦਾ ਹੋਇਆ ਉਹੀ ਲਵਾਂਗੇ ਅਸੀਂ।
ਹਾਂ ਹਾਂ, ਉਹੀ ਦੇ ਦਿਓ, ਪਿੰਡ ਵਾਲੇ ਪਾ ਦੇਵਾਂਗੇ ਹੁਣ ਤੁਹਾਨੂੰ ਤਾਂ।
ਹਾਂ, ਤੇ ਅਸੀਂ ਆ ਸਾਨੂੰ ਤੁਸੀਂ ਤਰੀਕ ਦੱਸ ਦਿਓ ਵੀ ਕਿੱਦੇ ਆਉਣਾ, ਅਸੀਂ ਤਾਂ ਉਦੋਂ ਆ ਜਾਂਗੇ।
ਤਰੀਕ ਤਾਂ ਨਾ ਹੁਣ ਸਾਡਾ ਤਾਂ ਜਮਾ Narma ਚਿੱਟਾ ਹੋਇਆ ਪਿਆ, ਪਹਿਲਾਂ ਤਾਂ ਇੱਕ ਗੇੜਾ ਦਬਾਤਾ ਤੇ ਹੁਣ ਮੁੜ ਕੇ ਕੋਈ ਗਈ ਨਹੀਂ ਆਂਟੀ।
ਹਾਂ, ਅੱਛਾ,
ਬਸ ਕੱਲੇ ਨਾ ਜੜਾਂ ਚੋਂ ਟਿੰਡੇ ਜੀ ਤੋੜੇ ਸੀ ਉਦੋਂ, ਉਹ ਚੁਕੇ ਸੀ, ਬਾਕੀ ਜਮਾ ਹੈ ਨਾ ਜਿਵੇਂ ਕਹਿੰਦੇ ਨੇ ਚਾਦਰ ਵਰਗਾ ਚਿੱਟਾ ਹੋਇਆ ਪਿਆ Narma.
ਹੂੰ, ਬਸ ਫਿਰ ਅਸੀਂ ਆ ਜਾਂਗੇ, ਤੁਸੀਂ ਸਾਡੇ ਨਾਲ ਪੱਕੀ ਗੱਲ ਕਰ ਲਓ।
ਹਾਂ, ਥਾਂ ਤੋਂ ਝੋਲੀ, ਥਾਂ ਤੋਂ ਝੋਲੀ ਭਰਦੀ ਐ ਸੋਨੂੰ ਤਾਂ ਉਹੀ ਗੱਲ ਆ, ਪੈਸਿਆਂ ਡਿੱਗਣਗੇ ਉਸ ਵਾਂਗੂ।
ਅਸੀਂ ਤੜਕੇ ਵਗ ਜਾ ਕਰਾਂਗੇ, ਅਸੀਂ ਤਾਂ ਆ ਕੇ ਹੱਥ ਨੇ ਰੋਟੀ ਪਕਾਉਣੀ, ਅਸੀਂ ਕੀ ਕਰਨਾ।
ਹਾਂ ਹਾਂ, ਤੇ ਰਹੋਗੇ ਤੁਸੀਂ ਸਾਡੇ ਘਰੇ ਕਿ ਕਿਸੇ ਦੇ ਹੋਰ ਵੀ ਲੱਗੇ ਹੋ ਪਿੰਡ 'ਚ?
ਤੇ ਹਾਂ, ਸਾਨੂੰ ਤਾਂ ਤੜਕੇ ਲਾਇਆ ਕਰੋ ਜਾ ਕੇ। ਅਸੀਂ ਚਾਰ ਪੰਜ ਘਰਾਂ ਦੇ ਤੁਹਾਡੇ ਹੋਰ ਆਏ ਆ ਪਿੰਡ 'ਚ ਪੁੱਛਣ ਵੀ ਜਿੱਥੇ ਸਾਨੂੰ ਥਾਂ ਮਿਲ ਗਿਆ ਅਸੀਂ ਉੱਥੇ ਹੀ ਰਹਿ ਪਾਂਗੇ।
ਅੱਛਾ ਅੱਛਾ, ਠੀਕ ਹੈ, ਚਲੋ ਕੋਈ ਗੱਲ ਨਹੀਂ, ਉਹ ਤਾਂ ਅਸੀਂ ਆਪੇ ਗੱਲ ਕਰ ਲਾਂਗੇ ਚਾਰੇ ਪੰਜੇ ਘਰਾਂ ਨਾਲ, ਕਿਹਦੇ ਕਿਹਦੇ ਲੱਗੋਗੀਆਂ ਤੁਸੀਂ।
ਹਾਂ, ਵੀ ਜੇ ਉਹਨਾਂ ਥਾਂ ਹੋਏ ਉੱਥੇ ਰਹਿ ਪਾਂਗੇ। ਹਾਂ, ਤੁਹਾਨੂੰ ਦੱਸ ਦਿਆਂਗੇ ਅਸੀਂ ਨਾ ਵੀ ਕੀ।
ਹਾਂ, ਤੇ ਫਿਰ ਰੇਟ ਤਾਂ ਜਿਹੜਾ ਰੇਟ ਉਹ ਦੇਣਗੇ ਉਹੀ ਰੇਟ ਅਸੀਂ ਦੇ ਦਾਂਗੇ ਤੁਹਾਡੇ।
ਕਿਹਦੇ? ਰੇਟ ਤਾਂ ਇੱਕੋ ਹੀ ਹੋਊਗਾ ਸਾਰੇ ਪਿੰਡ ਦਾ।
ਹਾਂ ਚੱਲ ਮੈਂ ਉਹਦੇ ਘਰ ਵਾਲੇ ਨਾਲ ਗੱਲ ਕਰ ਲਾਂ ਮਾੜੀ ਜੀ।
ਕਰ ਲਾ ਕਰ ਲਾ।
ਚੰਗਾ।
ਪੈਸਿਆਂ ਦੀ ਤਾਂ ਗੱਲ ਕਰ ਲੈਂਦੀ ਬੇਬੇ ਇਹਨਾਂ ਨਾਲ।
ਪੈਸਿਆਂ ਦੀ ਕਿਰਾਂ ਉਹਦੇ ਘਰ ਵਾਲੇ ਨੂੰ ਤਾਂ ਪੁੱਛ ਲੈਂਦੇ ਵੀ ਆਪਾਂ ਨੂੰ ਰੱਖਣਗੇ ਕਿ ਰੱਖਦੇ ਨਹੀਂ। ਜੇ ਉਹਨਾਂ ਨੇ ਹਾਂ ਕਰਤੀ ਫੇਰ ਕਹਾਂਗੇ ਵੀ ਸਾਨੂੰ ਭਈ ਇੰਨੇ ਕੁ ਪੈਸੇ ਦੇ ਦਿਓ, ਅਸੀਂ ਸਮਾਨ ਸੱਪਾ ਲੈ ਕੇ ਤੇ ਦੁਬਾਰੇ ਅਸੀਂ ਆ ਜਾਂਗੇ ਸਾਰੇ।
ਹਾਂ, ਵੀ ਭਾਈ ਇੱਕ ਦੋ ਘਰਾਂ ਦੇ ਅਸੀਂ ਦੇਣੇ ਆ ਪੈਸੇ, ਵੀ ਉਹ ਦੇ ਆਵਾਂਗੇ।
ਹਾਂ ਵੀ ਉੱਥੋਂ ਦੇ ਕੇ ਆਵਾਂਗੇ। ਪੈਸਿਆਂ ਦੀ ਗੱਲ ਤਾਂ ਮੈਂ ਆਪੇ ਕਰ ਲੂੰ, ਤੂੰ ਬੋਲੀ ਨਾ ਵਿੱਚ।
ਹਾਂ ਹਾਂ, ਚੱਲ ਨਹੀਂ ਬੋਲਦੀ ਮੈਂ।
ਹਾਂ ਘੇਰਾਂ ਨੂੰ ਆਪਦੇ ਘਰ ਵਾਲੇ ਨਾਲ ਗੱਲ ਕਰ ਰਹੇ, ਮੈਨੂੰ ਲੱਗਦਾ ਕੰਮ ਬਣ ਜੂਗਾ ਇੱਥੇ।
ਮੈਨੂੰ ਤਾਂ ਲੱਗਦਾ ਬੁੜੀ ਜਿਵੇਂ ਨਰਮ ਜੇ ਸੁਭਾਅ ਦੀ ਆ, ਭੋਲੀ ਜੀ ਲੱਗਦੀ ਆ ਦੇਖਣ ਨੂੰ।
ਹਾਂ ਭੋਲੀ ਜੀ ਹੈ ਹਨਾ।
ਮੈਨੂੰ ਨਰਮੇ ਦੀ ਸੋਚ ਹੋਈ ਪਈ ਤੀ ਵੀ Narma ਕਿਵੇਂ ਇਕੱਠਾ ਕਰਾਂਗੇ। ਆਪ ਲੈ ਉੱਥੇ ਬੁੜੀਆਂ ਨੂੰ ਬਹਾ ਲਿਆ ਗੇਟ 'ਚ, ਪਤਾ ਨਹੀਂ ਕਿਹਦੇ ਨਾਲ ਗੱਲਾਂ ਮਾਰੀ ਜਾਂਦੀ ਤੀ। ਇਹਦਾ ਸਹੇਲੀਆਂ ਲੋਟ ਹੀ ਨਹੀਂ ਆਉਂਦੀਆਂ ਤੀਦੀਆਂ ਤਾਂ ਸਾਰਾ ਦਿਨ।
ਕਿਹੜੀਆਂ ਮੇਰੀਆਂ ਸਹੇਲੀਆਂ? ਉਹ ਤਾਂ ਨਰਮੇ ਵਾਲੀਆਂ ਐ।
Narme ਵਾਲੀਆਂ ਨੇ?
ਆਹੋ, ਉਹ ਤਾਂ ਕਹਿੰਦੀਆਂ ਅਸੀਂ ਤਾਂ ਪੱਕੀਆਂ ਲੱਗਣਾ ਕਿ ਬੁੜੀ ਕਹਿੰਦੀ ਹੈ ਕਿ ਮੇਰੀ ਕੁੜੀ ਦਾ ਵਿਆਹ ਹੈਗਾ, ਵੀ ਵਿਆਹ ਵਾਸਤੇ ਪੈਸੇ ਇਕੱਠੇ ਕਰਨੇ ਆ ਅਸੀਂ, ਵੀ ਪੱਕੀਆਂ ਲੱਗ ਜਾਂਗੇ ਅਸੀਂ।
ਕਿਹੜੇ ਨਰਮੇ ਵਾਲੀਆਂ? ਸੱਚਮੁੱਚ ਹੀ Narma ਚੁਗਣ ਵਾਲੀਆਂ ਤੀ?
ਤੇ ਹੋਰ ਹੁਣ
ਉਹ ਲੈ ਆਪਣੀ ਤਾਂ ਫਿਰ ਲੀਲੀ ਛਤਰੀ ਵਾਲੇ ਰੱਬ ਨੇ ਸੁਣੀ ਲਈ ਤੀ ਹੈ, ਘਰੇ ਘਰੇ ਭੇਜਤੀਆਂ ਦੇਖ ਲੈ।
ਹਾਂ ਆਪਣੇ ਤਾਂ ਆਪੇ ਘਰੇ ਆ ਗਈਆਂ। ਤੇ ਹੋਰ ਫਿਰ ਮੈਂ ਉਹਨਾਂ ਨੂੰ ਬਿਠਾਇਆ ਹੀ, ਮੈਂ ਕਿਹਾ ਤੁਸੀਂ ਆਂਟੀ ਇੱਥੇ ਬੈਠੋ ਤੇ ਮੇਰੇ ਘਰ ਵਾਲੇ ਨੂੰ ਭੇਜ ਦਿਓ, ਤੁਹਾਡੇ ਨਾਲ ਗੱਲ ਕਰ ਲੂਗਾ।
ਉਹ ਮੈਂ ਨਾ ਚਿੰਤਾ ਕਰੀ ਜਾਂਦਾ ਤੀ, ਉਹ ਜਿਵੇਂ ਕਹਿੰਦੇ ਹੁੰਦੇ ਨੇ, ਗੱਲ ਤਾਂ ਮੈਂ ਕਰ ਹੀ ਲੈਣੀ ਤੀ ਕਿ ਚਿੰਤਾ ਨਹੀਂ ਕਰਨੀ ਚਾਹੀਦੀ, ਚਿੰਤਤ ਕਰਨਾ ਚਾਹੀਦਾ ਹੈ।
ਤੇ ਹੁਣ ਤੂੰ ਗੱਲ ਕਰ ਲਾ। ਹਾਂ ਹਾਂ ਹਾਂ, ਆਪ ਹੀ ਹੀਲਾ ਹੋ ਜਾਂਦਾ ਹੈ।
ਹਾਂ, ਉਹ ਗੱਲ ਸਹੀ ਹੋ ਗਈ, ਰੱਬ ਦਾ ਨਾਂ ਲੈਣਾ ਚਾਹੀਦਾ, ਕੰਮ ਤਾਂ ਆਪ ਹੀ ਬਣ ਜਾਂਦਾ ਹੈ ਨਾ।
ਹਾਂ ਕੰਮ ਤਾਂ ਆਪ ਹੀ ਬਣ ਜਾਂਦੇ, ਕੰਮ ਤਾਂ ਉਹੀ ਗੱਲ ਆ, ਸਭ ਦੀ ਸਵਾਰਦਾ ਉਹ।
ਨਾ ਕਹਿ ਕੇ ਜਾਣੀਆਂ ਤੀ ਇਹ ਜਾਂ ਦੋ ਕੁ ਬੁੜੀਆਂ ਤੀ ਜਿਹੜੀਆਂ ਬੈਠੀਆਂ ਤੀ ਉਰੇ?
ਇਹ ਐਂ ਕਹਿੰਦੇ ਸਾਡੇ ਨਾਲ ਹੋਰ ਵੀ ਹੈਗੇ ਆ ਬੰਦੇ।
ਹੋਰ ਬੰਦੇ ਹੈਗੇ ਤੀ?
ਹਾਂ ਹੈਗੇ ਨਾ,
ਚਾਰ ਪੰਜ ਬੰਦਿਆਂ ਦਾ ਕੰਮ ਤੀ ਆਪਣੇ ਤਾਂ, Narma ਖਾਸਾ ਤੀ ਸੁੱਖ ਨਾਲ ਹੈ।
4-5 ਹੀ ਕਹਿੰਦੀ ਐ ਬੁੜੀ, ਕਹਿੰਦੀ 4-5 ਜਾਣੇ ਆ ਵੀ ਪੱਕੇ ਲੱਗ ਜਾਂਗੇ, ਕਹਿੰਦੀ ਇੱਕ ਦੋ ਘਰਾਂ ਦੇ ਹੋਰ ਵੀ ਲੱਗਾਂਗੇ ਅਸੀਂ।
ਮੇਰੀ ਗੱਲ ਸੁਣ ਲੈ, Narma ਆਪਣਾ ਇੰਨਾ ਤੀ, ਚਾਰ ਪੰਜ ਜਣੇ ਤੋਂ ਤਾਂ ਆਪਣਾ Narma ਚੁਗਿਆ ਜਾਊਗਾ, ਹੋਰ ਕਿਹਦਾ Narma ਚੁਗਣਗੀਆਂ ਇਹ?
ਓਹੋ, ਬਾਰੀ ਤਾਂ ਵਿੱਚ ਦੀ ਲੱਗ ਹੀ ਜਾਂਦੀ ਐ, ਬਾਰੀ ਵਿੱਚ ਦੀ ਉਧਰ ਵਗ ਜਾਂਦੀਆਂ।
ਹਾਂ, ਇਹ ਤਾਂ ਗੱਲ ਤੇਰੀ ਠੀਕ ਤੀ, ਆਹ ਤਾਂ ਗੱਲ ਠੀਕ।
ਹੁਣ ਜਦੋਂ ਅਗਲਾ ਪੱਕਾ ਲੱਗੂ, ਅਗਲਾ ਤੇਰਾ Narma ਚੁੱਕ ਕੇ ਜਾਨ ਛਡਾਊ।
ਹਾਂ, ਉਹ ਇੱਕ ਗੱਲ ਐ ਤੀ, ਬਾਹਰਲੇ ਬੰਦੇ ਐ ਜਾਣ ਪਛਾਣ ਜੀ ਬਿਨਾਂ ਬਹਾਉਣੇ ਵੀ ਔਖੇ ਤੀ, ਉਹਦਾ ਬੁੜੀਆਂ ਤੀ ਹਨਾ ਵਿਚਾਰੀਆਂ।
ਹਾਂ ਉਹ ਫਿਰ ਹੁਣ ਜਾਣ ਪਛਾਣ ਹੁਣ ਕਾਦੀ ਹੁੰਦੀ ਐ, ਇਹਨਾਂ ਨਾਲ ਆਪਾਂ ਤਾਂ ਕੰਮ ਕਰਵਾਉਣਾ ਹੈ। ਹੁਣ ਜੱਟ ਤਾਂ ਫਸੇ ਹੁੰਦੇ ਆ, ਜੱਟਾਂ ਨੂੰ ਤਾਂ ਰੱਖਣੇ ਪੈਂਦੇ ਆ।
ਫਿਰ ਮੈਂ ਕਰਾਂ ਜਾ ਕੇ ਗੱਲ ਉਹਨਾਂ ਨਾਲ?
ਹਾਂ ਦੂਜਿਆਂ ਨਾਲ ਦੱਸ ਕੀ ਤੇਰੀ ਰਿਸ਼ਤੇਦਾਰੀ ਹੁੰਦੀ, ਜਿਹੜੇ ਘਰੇ ਆ ਕੇ ਬਹਿੰਦੇ 20 ਜਾਣੇ, ਝੋਨਾ ਲਾਉਣ ਵੇਲੇ ਆ ਜਾਂਦੇ ਆ।
ਹਾਂ, ਗੱਲ ਪੱਕੀ ਹੈ ਹਨਾ, ਉਹ ਸਟੇਸ਼ਨ ਤੋਂ ਹੀ ਲੈ ਕੇ ਆਉਣੇ ਆ, ਉਹਨਾਂ ਕਿਹੜਾ ਕੋਈ ਜਾਣ ਪਛਾਣ ਹੁੰਦੀ ਤੀ।
ਕਿਹਨੂੰ ਜਾਣਦਾ ਉਹਨੇ? ਤੇ ਫੇਰ ਉਹਨਾਂ ਨਾਲ ਕੀ ਰਿਸ਼ਤੇਦਾਰੀ ਹੁੰਦੀ ਹੈ ਕੋਈ?
ਹਾਂ, ਉਹ ਬੁੜੀਆਂ ਦੇਸੀ ਲੱਗਦੀਆਂ ਤੀ।
ਜਾਂ ਤੂੰ ਗੱਲ ਕਰ ਉਹਨਾਂ ਨਾਲ ਜਾ ਕੇ। ਆ ਦੇਸੀ ਨੇ ਤਾਂ ਪਿੰਡਾਂ ਵਾਲੀਆਂ ਐ।
ਮੈਂ ਕਰਦਾ ਗੱਲ।
ਕਰ ਲਾ।
ਕਿਹੜੇ ਪਿੰਡੋਂ ਦੀ?
ਪਿੰਡ ਤਾਂ ਅਸਤੌਜ।
ਅੱਛਾ, ਮੁੱਖ ਮੰਤਰੀ ਦੇ ਪਿੰਡੋਂ ਦੀ। ਫੇਰ ਤਾਂ ਮੈਂ ਜਾਣਾ ਹੁਣੀ।
ਆਹੋ ਵੇ ਤੂੰ ਮੁੱਖ ਮੰਤਰੀ ਤੋਂ ਕੀ ਲੈਣਾ, ਆਪਦਾ Narma ਚਕਾ ਲਾ। ਬਸ ਇਹਨੂੰ ਤਾਂ ਚਾਅ ਹੋ ਗਿਆ ਮੁੱਖ ਮੰਤਰੀ ਦੇ ਪਿੰਡੋਂ।
ਭਾਈ ਆਉਂਦਾ ਇਹ ਗੱਲ ਕਰੂਗਾ।
ਹਾਂ ਚੱਲ ਬੇਬੇ ਕਰ ਲੈ।
ਬੇਬੇ, Narma ਚੁਗਣੇ ਵਾਲੇ ਤੁਸੀਂ ਤੀ?
ਹਾਂ ਬਈ। ਹਾਂ ਹਾਂ ਅਸੀਂ ਸੀ ਭਾਈ।
Narma ਚੁਗ ਲਓਗੇ ਤੁਸੀਂ?
ਚੁਗ ਲਾਂਗੇ, ਚੁਗਣ ਨੂੰ ਕੀ ਹੈ।
ਮੈਨੂੰ ਤਾਂ ਇਹ ਲੱਗਦਾ ਤੁਸੀਂ Narma ਗਰਮੀ ਵਾਲੀ ਤੀ।
ਨਾ ਨਾ, ਕਿੰਨੀ ਗਰਮੀ ਹੋ ਫਿਰ ਕੰਮ ਤਾਂ ਕਰਨਾ ਹੀ ਪੈਂਦਾ।
ਪਹਿਲਾਂ ਵੀ ਕਦੇ Narma ਚੁਗਿਆ ਤੁਸੀਂ?
ਬਥੇਰਾ ਅਸੀਂ ਆਏ ਸਾਲ ਹੀ ਪੱਕੇ ਹੁੰਨੇ ਆ।
ਬੇ ਮੇਰੀ ਗੱਲ ਸੁਣ ਲੈ, Narma ਚੁਗਣਾ ਲੱਗ ਤਾਂ ਜਾਂਦੇ ਨੇ, ਪਹਿਲੀ ਵਾਰੀ ਦੇ ਵਧੀਆ ਵਧੀਆ ਚੁੱਕ ਕੇ ਦੁਬਾਰੇ ਫਿਰ ਆਉਂਦੇ ਨਹੀਂ ਹੈਗੇ।
ਹੂੰ। ਹਾਂ, ਅਸੀਂ ਤੁਹਾਡਾ ਸਾਰਾ ਨਿਮੇੜ ਕੇ ਜਾਵਾਂਗੇ, ਭਾਵੇਂ ਲਿਖਤ ਲਿਖਾ ਕਰ ਲਿਓ ਸਾਡੇ ਨਾਲ।
ਹਾਂ, ਇਹ ਗੱਲ ਠੀਕ ਦੀ।
ਹਾਂ।
ਅਸੀਂ ਤਾਂ ਲਿਖ ਲਿਖਿਆ ਕਰਾਂਗੇ ਬਹੀ ਤੇ, ਕਹਿੰਦਾ ਰੇਟ ਦੀ ਗੱਲ ਕਰਾਂਗੇ।
ਹਾਂ ਹਾਂ, ਲਿਖ ਲਿਓ। ਹਾਂ, ਰੇਟ ਜਿਹੜਾ ਤੁਹਾਡੇ ਪਿੰਡ ਦਾ ਹੋਇਆ ਉਹ ਦੇ ਦਿਓ।
ਨਾਲੇ ਬੇਬੇ ਮੇਰੀ ਗੱਲ ਸੁਣ ਲੈ, ਸਾਰਾ ਨਿਬੇੜ ਕਰਕੇ ਜਾਣਾ ਪਊਗਾ।
ਨਾ, ਨਿਮੇੜ ਕਰਕੇ ਜਾਵਾਂਗੇ, ਅਸੀਂ ਕੀ ਕਰਨੇ, ਅਸੀਂ ਆਪ ਟਿੰਡੇ ਵੀ ਤੋੜ ਕੇ ਜਾਵਾਂਗੇ, ਉਦੋਂ ਅਸੀਂ ਦਿਹਾੜੀ ਲਿਆ ਕਰਾਂਗੇ ਟਿੰਡਿਆਂ ਦੀ।
ਟੀਂਡੇ ਵੀ ਤੋੜਨੇ ਪੈਣਗੇ ਤੁਹਾਨੂੰ ਟੀਂਡੇ। ਹਾਂ, ਇਹ ਨਾ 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 ਦਿਹਾੜੀ ਦੁੜੀ ਨਹੀਂ, ਤੋਲ ਕੇ ਉਹ ਕਰਾਂਗੇ ਗੱਲ। ਤੁਸੀਂ ਤਾਂ 10 ਕਿਲੋ ਤੇ ਟੀਂਡੇ ਵੀ ਨਾ ਤੋੜੋ, ਦਿਹਾੜੀ ਨਹੀਂ ਸੀ ਦਿੰਦੇ।
ਜਾਂ ਤਾਂ ਜਾਂ ਮੇਰੀ ਗੱਲ ਸੁਣ, ਟਿੰਡੇ ਤੋੜ ਲਿਆ ਕਰੋ, ਤਲਾਈ ਤੇ ਤੜਾ ਲਿਓ ਸਾਥੋਂ, ਜਾਂ ਸਾਡਾ ਉਹਨਾਂ Narma ਲਿਖ ਦਿਆ ਕਰੋ ਜਿੰਨਾ ਅਸੀਂ Narma ਚੁਗਾਂਗੇ।
ਹਾਂ, ਤਲਾਈ ਤੇ। ਨਾ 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 ਨਾ, ਅਸੀਂ ਤਾਂ ਤਲਾਈ ਤੇ ਕਿੰਨੇ ਮਰਜ਼ੀ ਟਿੰਡੇ ਤੋੜ ਦਿਓ, ਉਨੀ ਤੁਹਾਡੇ ਲਿਖੇ ਜਾਣਗੇ।
ਹਾਂ, ਠੀਕ ਆ, ਠੀਕ ਆ।
ਚੱਲ ਬੇਬੇ ਕੋਈ ਨਾ ਫਿਰ ਜਿਵੇਂ ਬਾਈ ਕਹਿੰਦਾ।
ਟਿੰਡੇ ਤਾਂ ਅਸੀਂ ਹੱਥ ਨੂੰ ਢੇਰ ਲਾ ਦਿਆ ਕਰਾਂਗੇ ਤੇ ਅਸੀਂ ਚੱਕੇ ਨਹੀਂ ਜਾਣੇ।
ਬੇ ਤੁਹਾਡਾ ਪਿੰਡ ਕਿਹੜਾ ਸੀ?
ਪਿੰਡ ਸਾਡਾ ਸਤੌਜ।
ਸਤੌਜ, ਉਹ ਮੁੱਖ ਮੰਤਰੀ ਵਾਲਾ ਪਿੰਡ ਸੀ।
ਹਾਂ ਹਾਂ, ਚੀਮਿਆਂ ਕੋਲੇ।
ਉਹ ਅੱਛਾ, ਉੱਥੇ Narma ਹੁੰਦਾ ਨਹੀਂ ਸੀ ਹੈ, ਬਾਹਲੀ ਦੂਰੀ ਆਉਣਾ ਪਿਆ ਕਦੇ ਤੁਹਾਨੂੰ ਤਾਂ।
ਨਾ, ਸਾਡੇ ਤਾਂ ਹੈ ਨਹੀਂ, ਸਾਡੇ ਤਾਂ ਝੋਨਾ ਹੈਗਾ। ਹਾਂ ਹਾਂ, ਰਹਿਣ ਤਾਂ ਹੁਣ ਅਸੀਂ ਤੁਹਾਡੇ ਚਾਰ ਪੰਜ ਘਰਾਂ ਦੇ ਪੱਕੇ ਹੋਵਾਂਗੇ ਪਿੰਡ 'ਚ।
ਫਿਰ ਇਹ ਰੋਣ ਦਾ ਕਿਵੇਂ ਕਰਨਾ ਸੀ? ਹੋਰ ਘਰ ਕਿਹੜੇ ਸੀ?
ਇੱਧਰ ਦੱਸੇ ਹੈਗੇ, ਇੱਧਰ ਦੋ ਤਿੰਨ, ਹਜੇ ਅਸੀਂ ਪਹਿਲਾਂ ਤੁਹਾਡੇ ਹੀ ਆਏ ਆ ਪੁੱਛਣ।
ਅੱਛਾ, ਪਹਿਲਾਂ ਸਾਡੀ ਆਏ ਸੀ। ਤੁਹਾਨੂੰ ਕਿਹਨੇ ਦੱਸਤਾ ਵੀ Narma ਬੀਜੇ ਤੇ ਉਹਨਾਂ ਨੇ?
ਹਾਂ, ਵੀ ਸਾਰਿਆਂ ਦੇ ਸਾਨੂੰ ਅੱਡੇ ਤੇ ਦੱਸਿਆ ਕਿਸੇ ਨੇ।
ਅਸੀਂ ਤਾਂ Narma ਸਾਰੇ ਪਿੰਡ ਨੂੰ ਬਾਹਲਾ ਬੀਜਦੇ ਆ ਨਾ।
ਹਾਂ, ਅੱਡੇ ਦੱਸਿਆ, ਕਹਿੰਦੇ ਗਰਲਾਲ ਆਇਆ ਕਿ ਤੇ ਉੱਥੇ ਪਿੰਡ ਦੇ ਵਿਚਾਲੇ ਘਰ, ਤੁਸੀਂ ਪੁੱਛ ਕੇ ਵਗ ਜਿਓ।
ਠੀਕ ਹੈ ਵੀ, ਠੀਕ ਹੈ ਗੱਲ ਤਾਂ।
ਹਾਂ, ਤੇ ਅਸੀਂ ਪੁੱਛ ਕੇ ਆ ਗਏ, ਹੁਣ ਤੁਹਾਡਿਓਂ ਅਸੀਂ ਗਾਹਾਂ ਪੁੱਛ ਕੇ ਤੇ ਤੁਹਾਨੂੰ ਦੱਸ ਦਿਆਂਗੇ ਭਾਈ ਫਲਾਣੇ ਫਲਾਣੇ ਘਰੇ ਅਸੀਂ ਬੈਠਾਂਗੇ।
ਮੈਂ ਤੁਹਾਨੂੰ ਐਂ ਕਹਿੰਦਾ ਸੀ, ਜੇ ਤੁਸੀਂ ਸਾਡੇ ਪਿੰਡ ਹੀ ਰਹਿਣਾ ਤੇ ਇਹਨਾਂ ਦਾ ਵਿਚਾਲੇ ਹੀ ਸੀ ਪਿੰਡ ਦੇ, ਮਤਲਬ ਸਾਡਾ ਤਾਂ ਘਰ ਜਿਵੇਂ ਵਿਚਾਲੇ ਆ ਗਿਆ।
ਹਾਂ ਹਾਂ,
ਆ ਬੈਠਕ ਤੁਹਾਨੂੰ ਵਿਹਲੀ ਕਰ ਦਿੰਦੇ ਸੀ, ਆ ਨੀਵੀਂ ਬੈਠਕ ਸੀ ਜਿਹੜੀ।
ਬੈਠਕ ਕਰਦੇ ਹੋ, ਸਾਨੂੰ ਤਾਂ ਕਮਰਾ ਚਾਹੀਦਾ, ਕੋਈ ਦੇ ਦਿਓ, ਭਾਵੇਂ ਉਹ ਦੇ ਦੇਣ, ਭਾਵੇਂ ਤੁਸੀਂ ਦੇ ਦਿਓ।
ਤੁਸੀਂ ਦੋਨੇ ਹੀ ਤੇ ਬੁੜੀਆਂ ਕਿ ਹੋਰ ਵੀ ਦੋ ਚ ਪੰਜ ਜਣੇ ਸੀ?
ਅਸੀਂ ਪੰਜ ਜਣੇ ਆ। ਹਾਂ ਹਾਂ ਹਾਂ, ਨਾ ਨਾ, ਅਸੀਂ ਤਾਂ ਪੰਜੇ ਮੋਟੇ ਮੋਟੇ ਆ, ਜਵਾਕ ਜੱਲਾ ਹੈ ਨਹੀਂ ਸਾਡੇ।
ਚਲੋ ਇਹ ਤਾਂ ਠੀਕ ਸੀ ਗੱਲ। ਕੋਈ ਬਾਹਲੇ ਨਿਆਣੇ ਜਵਾਕ ਨਹੀਂ ਛੱਡਣਾ। ਚਲੋ ਇਹ ਤਾਂ ਗੱਲ ਠੀਕ ਸੀ।
ਹਾਂ ਹਾਂ, ਬਿੱਲੋ, ਅਸੀਂ ਆਏ ਨਹੀਂ ਆਦੇ ਵੀ ਅਸੀਂ ਮੋਟੇ ਆ, ਅਸੀਂ ਸਿਆਣੇ ਸਿਆਣੇ ਪੰਜ ਜਣੇ ਆ, ਸਾਡੇ ਨਾਲ ਜਵਾਕ ਜੱਲਾ ਹੈ ਨਹੀਂ ਕੱਚਾ ਬੱਚਾ।
ਮੋਟੇ ਮੋਟੇ ਕਿਵੇਂ ਬਾਹਲੇ ਮੋਟੇ ਸੀ? ਅੱਛਾ ਬੇਬੇ, ਮੈਂ ਤੇਰੀ ਗੱਲ ਸਮਝ ਗਿਆ। ਮੈਨੂੰ ਐ ਸੀ, ਉਹ ਮਹਾ ਮੋਟੇ ਦਾ ਸਾਡੀ ਬਥੇਰੇ ਪਰਿਵਾਰ 'ਚ ਬੰਦੇ ਸੀ, ਮਹਾ ਮੋਟੇ ਤੋਂ Narma ਕਾਹਨੂੰ ਚੁਗਿਆ ਜਾਂਦਾ ਸੀ।
ਹਾਂ, ਨਹੀਂ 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 ਨਹੀਂ, ਅਸੀਂ ਤਾਂ ਵੀ ਪੂਰੇ ਪੰਜੇ ਜਣੇ Narma ਚੁਗਣ ਵਾਲੇ, ਸਾਡੇ ਨਾਲ ਜਵਾਕ ਜੱਲਾ ਹੈ ਨਹੀਂ ਕੋਈ।
ਬੇਬੇ ਉਹ ਤਾਂ ਗੱਲ ਤੇਰੀ ਠੀਕ ਸੀ।
ਹਾਂ, ਇੱਕ ਤਾਂ ਮੁੰਡਾ ਹੈ ਮੇਰਾ, ਇੱਕ ਬਹੂ ਹੈ, ਇੱਕ ਕੁੜੀ ਹੋਰ ਹੈ, ਉਹ ਇਹ ਤੋਂ ਵੱਡੀ ਹੈ,
ਉਹ ਅੱਛਾ, ਕਹਿੰਦਾ ਮੁੰਡਾ ਸੀ, ਠੀਕ ਹੈ। ਆਹ ਕੁੜੀ ਕੀ ਲੱਗਦੀ ਤੇਰੀ?
ਇਹ ਮੇਰੀ ਕੁੜੀ ਹੈ।
ਅੱਛਾ, ਕੁੜੀ ਦੀ ਤੇਰੀ।
ਹਾਂ, ਅਸੀਂ ਮਾਵਾਂ ਧੀਆਂ ਆਈਆਂ ਸੀਗੀਆਂ।
ਚਲੋ ਵਧੀਆ ਗੱਲ ਤੀ, ਕਿਰਤ ਕਰਨੀ ਤੇ ਬੇਬੇ ਕੋਈ ਮਾੜੀ ਨਹੀਂ ਤੀਗੀ, ਹੈਨਾ?
ਹਾਂ ਹਾਂ ਹਾਂ
ਚਲੋ ਵਧੀਆ ਗੱਲ ਹੈ, ਤੁਸੀਂ ਐਡੀ ਦੂਰੋਂ ਆਈਆਂ ਤੀ ਤੇ ਤੁਸੀਂ ਚਾਹ ਪਾਣੀ ਪੀ ਲਿਆ ਤੀ,
ਹਾਂ, ਨਾ ਚਾਹ ਪਾਣੀ ਤਾਂ ਕੋਈ ਗੱਲ ਨਹੀਂ, ਅਸੀਂ ਦੂਜੇ ਘਰਾਂ ਦੇ ਵੀ ਜਾਣਾ, ਉੱਥੇ ਪੀ ਲਾਂਗੇ, ਫਿਰ ਅਸੀਂ ਲੇਟ ਹੋਈ ਜਾਂਦੇ, ਪਿੰਡ ਵੀ ਮੁੜ ਕੇ ਜਾਵਾਂਗੇ।
ਤੇ ਫਿਰ ਪੱਕੀ ਕਿਵੇਂ ਗੱਲ ਸਮਝ ਗਏ ਫਿਰ ਤੁਹਾਡੇ ਨਾਲ?
ਪੱਕੀ ਗੱਲ ਬਈ ਸਾਡੇ ਨਾਲ ਫਿਰ ਤੁਸੀਂ ਲਿਖਤ ਲਿਖਾ ਕਰ ਲਓ ਜੇ ਕਰਨਾ ਤਾਂ, ਅਸੀਂ ਪੈਸੇ ਲਵਾਂਗੇ ਪਹਿਲਾਂ, ਫਿਰ ਸਾਨੂੰ ਪੱਕਾ ਹੋ ਜੂ ਵੀ ਅਸੀਂ ਵੱਜ ਗਏ ਤੁਹਾਡੇ।
ਐਡਵਾਂਸ ਪੈਸੇ ਲੈਣੇ ਤੀ ਕਿੰਨੇ ਕੇ?
ਹਾਂ, ਮੇਰੀ ਕੁੜੀ ਦਾ ਵਿਆਹ ਹੈ ਇਹਦਾ।
ਅੱਛਾ, ਵਿਆਹ ਤੀ, ਚਲੋ ਚੰਗੀ ਗੱਲ ਹੈ, ਵਧਾਈਆਂ ਬੇਬੇ ਤੈਨੂੰ।
ਹਾਂ ਹਾਂ, ਅਸੀਂ ਵੀ ਕੋਈ ਚੀਜ਼ ਵਕਤ ਕੋਈ ਆਪਦੀ ਲੈ ਲਾਂਗੇ ਹਨਾ।
ਕਿੰਨੇ ਕੁ ਪੈਸੇ ਲੈਣੇ ਸੀ ਬੇਬੇ ਪਹਿਲਾਂ?
ਮੈਂ ਐਂ ਕਹਿੰਦੀ ਸੀ ਵੀ ਅਸੀਂ ਤਾਂ ਵੇਖ Narma ਥੋੜੀ ਚੁਗਣਾ ਹੀ ਆ, ਭਾਵੇਂ 60 ਦਾ ਚੁਗ ਦਈਏ, ਭਾਵੇਂ 50 ਦਾ ਚੁਗ ਦਈਏ, ਵੀ ਉਹ ਅਸੀਂ ਮਗਰੋਂ ਜਦੋਂ ਡੱਕਾ ਡੱਕਾ ਨਿਬੜ ਗਿਆ ਸਾਨੂੰ ਉਦੋਂ ਨਹੀਂ ਪੈਸੇ, ਹੁਣ ਸਾਨੂੰ 20,000 ਰੁਪਇਆ ਦੇ ਦੇ।
ਹਾਂ, ਬੇ 20 ਚਾਹੀਦਾ ਤੀ?
20 ਦੇ ਦੇ ਅੱਜ।
ਘੱਟ ਨਾ ਸਾਰ ਲੈਂਦੇ ਤੀ।
ਘੱਟ ਨਾ ਸਰਦਾ ਨਹੀਂ ਪੁੱਤ, ਜੀ ਤਾਂ ਬਥੇਰਾ ਕਰਦਾ।
10 ਲੈ ਜਾਂਦੇ ਤੀ।
ਜੇ ਸਰਦਾ ਹੁੰਦਾ, ਕੁੜੀ ਦਾ ਵਿਆਹ ਨਾ ਹੁੰਦਾ, ਭਾਵੇਂ ਸਾਨੂੰ ਤੂੰ ਪੰਜ ਹੀ ਦੇ ਦਿੰਦਾ।
ਉਹ ਤਾਂ ਗੱਲ ਠੀਕ ਤੀ ਬੇਬੇ, ਮੇਰੀ ਗੱਲ ਸੁਣ ਲੈ।
ਹਾਂ ਹਾਂ
ਪੈਸੇ ਤਾਂ ਨਾ ਅਸੀਂ ਊਂ ਤਾਂ ਕਿਸੇ ਨੂੰ ਦਿੰਦੇ ਨਹੀਂ ਤੀ, ਦੇਖਾ ਬਗਾਨੇ ਬੰਦੇ ਨੂੰ ਐ ਪੈਸੇ ਦਿੱਤੇ ਵੀ ਨਹੀਂ ਜਾਂਦੇ ਤੀ।
ਹਾਂ ਹਾਂ ਹਾਂ
ਪਰ ਤੂੰ ਸਿਆਣੀ ਉਮਰ ਦੀ ਬੁੜੀ ਤੀ, ਤੇਰੇ ਤੇ ਹੁਣ ਮਾਵਾਂ ਵਰਗੀਆਂ ਵਿਸ਼ਵਾਸ ਵੀ ਕਰਨਾ ਪੈਂਦਾ ਹੈ। ਉਹ ਸਾਰਾ ਵੱਡੇ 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 ਕਾਰੋਬਾਰ ਵੀ ਤਾਂ ਵਿਸ਼ਵਾਸ ਨਾਲ ਹੀ ਚੱਲਦੇ ਨੇ।
ਹਾਂ, ਵਿਸ਼ਵਾਸ ਤੋਂ ਬਿਨਾਂ ਤਾਂ ਕੰਮ ਵੀ ਨਹੀਂ ਚੱਲਦਾ। ਹਾਂ ਹਾਂ
ਤੇ ਚਲ ਕੋਈ ਨਹੀਂ, ਮੈਂ ਪੁੱਛਦਾ ਜਾ ਕੇ, ਜੇ ਹੋਏ ਤਾਂ ਤੁਹਾਨੂੰ 10 ਨਾ 15, ਜੇ 15 ਕਨਾ ਸਾਰ ਲਓ, 20 ਨਾ ਹੋਇਆ ਤੇ।
ਹਾਂ। ਬਈ ਅਸੀਂ ਨਾ ਸਮਾਨ ਲੈ ਕੇ ਰੱਖਣਾ ਕੁੜੀ ਦਾ ਵੀ, ਦਿਨੋਂ ਦਿਨ ਮਹਿੰਗਾਈ ਹੋਈ ਜਾਂਦੀ ਹੈ।
ਅੱਛਾ, 20 ਕਰਨਾ ਤੀ ਪੂਰਾ ਆ ਸਮਾਨ ਦਾ ਕਿਹਾ ਕੋਈ ਹੋਊਗਾ।
ਵੀ 20 ਕਰ ਦੇ। ਹਾਂ, ਤੇ ਭਾਵਾਂ ਦੀ 60 ਦਾ ਹੋ ਜੇ ਤੇਰਾ Narma ਚੂਦ ਗਏ, ਭਾਵੇਂ 50 ਦਾ ਚੂਦ ਗਏ, ਜਿੱਦੇ ਤੇਰਾ ਨਿਬੜ ਗਿਆ ਸਾਰਾ, ਜਿੱਦੇ ਅਸੀਂ ਜਾਣਾ ਹੈ ਬਾਕੀ ਪੈਸਾ ਸਾਨੂੰ ਉਹਦੇ ਦੇ ਦੇ, ਅਸੀਂ 1 ਰੁਪਈਆ ਨਹੀਂ ਮੰਗਦੇ ਆਪ।
ਬਈ ਮੇਰੀ ਗੱਲ ਸੁਣ ਲੈ, ਸਾਡੇ ਤੁਸੀਂ ਘਰੇ ਬੈਠੋਗੇ, ਦੂਜਿਆਂ ਦੇ ਤੁਸੀਂ ਉੱਦੇ ਜਾਣਾ ਤੇ ਜਿੱਦੇ ਸਾਡਾ Narma ਚੁਗਿਆ ਜੇ ਬਾਰੀ ਲੱਗ ਜਾ ਕਰੂ, ਨਹੀਂ ਸਾਡਾ ਸਾਰਾ ਨਿਬੇੜ ਕੇ ਜਾਣਾ ਤੁਸੀਂ।
ਹੂੰ। ਹਾਂ ਹਾਂ, ਪਹਿਲੇ ਨਹੀਂ, ਸੋਡੀ ਵਾਰੀ ਲਵਾ ਕੇ ਅਸੀਂ ਦੂਜੇ ਘਰ ਚੁਗਣ ਜਾਇਆ ਕਰਾਂਗੇ। ਪਹਿਲਾਂ ਸੋਡਾ ਨਿਬੇੜ ਕੇ ਦੂਜਿਆਂ ਦਾ ਨਿਬੇੜ ਕੇ ਪਿੱਛੋਂ ਨਿਬੇੜਾਂਗੇ ਅਸੀਂ, ਠੀਕ ਹੈ ਨਾ?
ਠੀਕ ਹੈ ਬੇਬੇ,
ਜਿਵੇਂ ਜਿਵੇਂ ਪਾਣੀ ਲੱਗੀ ਜਾਊ, ਉਵੇਂ ਉਵੇਂ ਤੁਹਾਡੀ ਵੱਢ ਕਰ ਦਿਆਂਗੇ।
ਠੀਕ ਹੈ, ਮੈਂ ਕਰਦਾ ਪੈਸਿਆਂ ਦਾ ਪਤਾ, ਤੁਹਾਨੂੰ ਹੁਣੀ ਦੇ ਦੇਣਾ 20,000 ਰੁਪਏ।
ਹਾਂ ਹਾਂ, ਪੈਸੇ ਦੇ ਦੇ ਬਿੱਲੋ, ਫਿਰ ਅਸੀਂ ਦਿਨ ਛਿਪਦਾ ਜਾਂਦਾ, ਅਸੀਂ ਵੀ ਜਾਣਾ ਦੂਜੇ ਘਰਾਂ ਦੇ ਹੋ ਕੇ।
ਲੈ ਫਿਰ ਤਾਂ ਚਾਹ ਦੀ ਘੁੱਟ ਵੀ ਕਰ ਲਾਂਗੇ। ਮੈਨੂੰ ਲੈ ਕਰਿਆ ਆ ਉਹਨਾਂ ਨਾਲ ਗੱਲ ਜੀ, ਅੰਦਰ ਵਗ ਗਏ। ਕਿੱਧਰ ਵੜ ਗਏ ਅੰਦਰ ਜਾ ਕੇ?
ਓਏ ਅੰਦਰ ਕੀ ਬਾਗ ਗਿਆ ਤੀ, ਗੱਲ ਦਾ ਸਾਰਾ ਫੈਸਲਾ ਹੋ ਗਿਆ ਤੀ।
ਹਾਂ,
ਉਹ ਤਾਂ ਨਾ ਬੁੜੀਆਂ ਵਿਚਾਰੀਆਂ 20,000 ਰੁਪਇਆ ਮੰਗਦੀਆਂ ਤੀ, ਕੁੜੀ ਦਾ ਵਿਆਹ ਤੀ, ਫੇਰ ਹੀ ਆਪਣੇ Narma ਚੁਗਣਾਉਣਗੀਆਂ। 20,000 ਰੁਪਏ ਦੇ ਦਿੱਤੇ ਉਹਨਾਂ ਨੂੰ।
ਨਾ ਪਹਿਲੀ ਦੇਈ ਜਾਂਦੇ, ਹਜੇ ਤਾਂ ਪੱਕੇ ਲੱਗੇ, ਮੰਗਰੋਂ ਦੇ ਨੇ।
ਉਹ Narma ਤਾਂ ਆਪਣਾ ਸੁੱਖ ਨਾਲ ਲੱਖ ਰੁਪਏ ਦਾ ਚੁੱਕ ਦੇਣੀ ਆ ਉਹ, 20,000 ਕਿਹੜਾ ਬਾਹਲਾ ਤੀ।
ਉਹ ਦੋ ਦਿਨ ਆ ਤਾਂ ਜਾਣ ਦੇ, ਇੱਕ ਦੋ ਦਿਨ
ਉਹ ਲੈ ਫੇਰ ਹੀ ਆਉਣਗੀਆਂ ਜੇ ਪੈਸੇ ਤੇ ਮੰਗ ਉਹਨਾਂ ਨੂੰ।
ਦੇ ਆ, ਤੈਨੂੰ ਤਾਂ ਪੈਸਿਆਂ ਦੀ ਕਾਹਲੀ ਹੋਈ ਪਈ ਐ ਜਰਕਦੇ ਨੇ।
ਕੋਈ ਨਹੀਂ ਕੋਈ ਵਿਸ਼ਵਾਸ ਕਰੀਦਾ ਹੁੰਦਾ, ਸਿਆਣੀ ਉਮਰ ਦੀ ਬੁੜੀ ਤੀ, ਕੋਈ ਝੂਠ ਤਾਂ ਨਹੀਂ ਬੋਲਦੀ ਉਹ।
ਆਹੋ, ਐਂ ਤਾਂ ਮੈਨੂੰ ਵੀ ਲੱਗਦਾ ਵੀ ਸਿਆਣੀ ਜੀ ਵਿਚਾਰੀ।
ਹਾਂ,
ਹਾਂ ਚੱਲ ਦੇ ਆ, ਕੋਈ ਨਹੀਂ, ਮੈਂ ਚਾਹ ਦੀ ਘੁੱਟ ਬਣਾਉਣੀ ਆ, ਚਾਹ ਪੀ ਜਾਣਗੀਆਂ।
ਮੈਂ ਪੈਸੇ ਫੜਾਉਣਾ ਉਹਨੂੰ, ਪੈਸਿਆਂ ਦੀ ਪਹਿਲਾਂ ਬਾਹਲੀ ਭੁੱਖ ਤੇ ਉਹਨਾਂ ਨੂੰ, ਗੱਲ ਪੱਕ ਜਾਂਦੀ ਹੈ ਫਿਰ ਇੰਨੇ ਨਾਲ।
ਫੜਾ ਦੇ। ਚੰਗਾ, ਮੈਂ ਚਾਹ ਕਰਦੀ ਆ, ਤੂੰ ਫੜਾ ਪੈਸੇ, ਮੈਂ ਚਾਹ ਕਰਦੀ ਆ।
ਹਾਂ, ਉਹ ਤੂੰ ਨੰਬਰ ਲੈ ਲਿਆ ਤੇ ਉਹਨਾਂ ਦਾ?
ਆਹੋ, ਨੰਬਰ ਤਾਂ ਮੈਂ ਲੈ ਲਿਆ ਸੀ ਉਹ ਤੋਂ।
ਬਸ ਠੀਕ ਹੈ, ਫਿਰ ਆਪਾਂ 5-4 ਦਿਨ ਤੋਂ
ਜੇ ਮੈਂ ਬੈਲ ਮਾਰ ਕੇ ਦੇਖਾਂਗੇ ਫੇਰ ਲਾ ਲਾਂਗੇ।
ਉਹ ਗੱਲ ਕਰ ਲਾਂਗੇ ਉਹਨਾਂ ਨੇ ਯਾਰ, ਪੂਰੀ ਗੱਲ ਕਰਾਂਗੇ, Narma ਆਪਣਾ ਖਿੜ ਜੂਗਾ। ਫਿਰ ਪਹਿਲਾਂ ਕਾਹਨੂੰ ਕਹਿਣਾ ਸੀ, Narma ਚਕਾਉਣ ਵਾਲੀ ਗੱਲ ਕਰਨੀ ਸੀ।
ਚੰਗਾ ਚੰਗਾ ਫਿਰ ਉਹ ਬਾਗ ਜਾ, ਦੇ ਆ ਪੈਸੇ। ਇਹ ਵੀ ਸਰੀ ਪਿਆ। ਹੁਣ ਬੈਲ ਮਾਰ ਲੈਂਦੀ, ਉਹਨਾਂ ਕੋਲੇ ਫੋਨ ਨੰਬਰ ਆਪਣਾ ਵਗ ਜਾਂਦਾ, ਪਤਾ ਲੱਗ ਜਾਂਦਾ। ਦੇਖ ਬੈਲ ਨਹੀਂ ਮਾਰ ਦਿੰਦਾ ਮੈਨੂੰ। ਚੱਲ ਮੈਂ ਕੀ ਲੈਣਾ।
ਬੇਬੇ, ਨਾਲੇ ਤਾਂ ਮੋਬਾਈਲ ਪਏ ਨੇ, ਨਾਲੇ ਆ ਪਰਸ ਜਾ ਪਿਆ।
ਹੂੰ ਹੂੰ।
ਮੈਂ ਤਾਂ ਕਹਿੰਦੀ ਇੱਕ ਮੋਬਾਈਲ ਲੈ ਚੱਲਦੇ ਆ।
ਨਾ ਨਾ ਪੁੱਤ, ਇਮਾਨਦਾਰੀ ਚੱਕੀ ਜਾਂਦੀ ਏ। ਸਿਆਣਾ ਨਾ ਨਾ, ਸਿਆਣਾ ਬੰਦਾ ਹੈ, ਆਪਣੇ ਤੇ ਵਿਸ਼ਵਾਸ ਕਰਕੇ ਆਪਾਂ ਨੂੰ 20,000 ਰੁਪਏ ਆਂਦਾ ਹੈ ਤੇ ਬੁਲਾਈ ਕੁਛ ਅਗਲੇ ਦੇ ਘਰੇ ਹੁੰਦਾ ਹੀ ਹੈ, ਫਿਰ ਆਪਾਂ ਹੁਣ ਸਾਰਾ ਕੁਝ ਨੀ ਚੱਕ ਕੇ ਜਾਣਾ।
ਨਹੀਂ ਬੇਬੇ, ਇਹਨਾਂ ਦੇ ਤਾਂ ਬਲਾਈ ਕੁਛ ਖੜਾਗਾ। ਕੋਈ ਨਾ ਬੇਬੇ, ਇੱਕ ਚੀਜ਼ ਤਾਂ ਲੈ ਜਾਣ ਦੇ ਚੱਕ ਕੇ।
ਨਹੀਂ ਨਹੀਂ, ਨਾ ਨਾ,
ਕੋਈ ਨਾ ਬੇਬੇ, ਮੋਬਾਈਲ ਚੱਕ ਲੈਣ ਦੇ।
ਮੇਰੀ ਗੱਲ ਸੁਣ ਲਓ, ਮੁੰਡਾ ਆਊਗਾ 4 ਦਿਨਾਂ ਬਾਅਦ ਦੇਣੀ ਆਜੂ, ਕੁਛ ਨਹੀਂ ਲੈ ਕੇ ਜਾਣਾ ਆਪਾਂ, ਆਪਾਂ ਉਹਦੇ ਪੈਸੇ ਲਵਾਂਗੇ ਤੇ ਲੈ ਕੇ ਵਗ ਜਾਂਗੇ।
ਨਾ ਬੇਬੇ,
ਅਗਲਾ ਹੁਣ ਮੇਰੀ ਗੱਲ ਸੁਣ, ਲਿਖਤ ਨਹੀਂ ਪੜਤ ਨਹੀਂ, 20,000 ਰੁਪਇਆ ਦਿੰਦਾ ਹੈ। ਤੂੰ ਕੀ ਇਹਨੂੰ ਕੀ ਸਬੂਤ ਦਿੰਨੇ ਆਪਾਂ ਵੀ ਹਾਂ ਸਾਡਾ ਆਧਾਰ ਕਾਰਡ ਰੱਖ ਲੈ ਜਾਂ ਵੋਟ ਕਾਰਡ ਰੱਖ ਲੈ, ਕੀ ਮੰਗਿਆ ਉਹਨੇ?
ਚੱਲ ਬੇਬੇ ਫਿਰ ਇਹ ਵੀ ਗੱਲ ਲੋਟ ਆ ਤੇਰੀ, ਮੰਗਰੀ ਵਗ ਜਾਣਗੇ ਹਨਾ।
ਯਕੀਨ ਵੀ ਰੱਖਣਾ ਚਾਹੀਦਾ। ਆਪਾਂ ਤਾਂ ਆਧਾਰ ਕਾਰਡ ਨਹੀਂ ਮੰਗਿਆ ਨਹੀਂ, ਹਰੇਕ ਅਗਲਾ ਆਂਦਾ ਕਾਪੀ ਦੇ ਕੇ ਜਾਓ ਆਧਾਰ ਕਾਰਡ ਦੀ।
ਹਾਂ ਮੰਗਰੀ ਵਗ। ਊਂ ਤਾਂ ਬੇਬੇ ਦੋਨੇ ਜੀ, ਘਰ ਵਾਲੀ ਵੀ ਇਹਦੀ ਘਰ ਵਾਲਾ ਵੀ, ਦੋਨੇ ਜਣੇ ਪਿਘਲ ਗਏ ਹਨਾ, ਤੇਜ ਗਏ ਆਪਣੇ ਤੇ।
ਹਾਂ ਹਾਂ ਹਾਂ, ਨਰਮ ਤੇਜ ਗਏ ਇਹ ਆਪਣੇ ਤੇ। ਹਾਂ,
ਬੇਬੇ ਤੈਨੂੰ ਤਜਾਉਣਾ ਆਉਂਦਾ ਬੰਦਾ।
ਤੇ ਜਿਉਣਾ ਤਾਂ ਪੁੱਤ ਫਿਰ ਆਇਆ ਐਵੇਂ ਕੰਮ ਨਹੀਂ ਚੱਲਦਾ।
ਹੋਰ ਹੁਣ
ਹਾਂ, ਮਿੱਠੀਆਂ ਮਾਰ ਕੇ ਫੇਰ ਹੀ ਬੰਦਾ ਠੱਗਿਆ ਜਾਂਦਾ।
ਜੇ ਬੇਬੇ ਵੀ ਮੈਂ ਤੇਰੀ ਥਾਂ ਕੋਈ ਹੋਰ ਹੁੰਦਾ ਫੇਰ ਨਹੀਂ ਸੀ ਦਿੰਦੇ।
ਹੂੰ ਨਾ ਨਾ, ਮੈਂ ਤਾਂ ਪੁੱਤ ਪੁੱਤ ਕਰਕੇ ਬਰਿਆ ਲਿਆ।
ਹਾਂ ਤੂੰ ਤਾਂ ਬਰਿਆ ਲੈ ਬੇਬੇ, ਤੈਨੂੰ ਤਾਂ ਸਕੀਮ ਆ ਜਾਂਦੀ ਆ।
ਹਾਂ, ਤੇਜ ਗਿਆ। ਤੂੰ ਚੁੱਪ ਕਰ ਜਾ, ਹਜੇ ਚਾਰ ਘਰਾਂ 'ਚ ਹੋਰ ਵੀ ਸਕੀਮ ਲਾਉਣੀ ਹੈ, ਕੱਲੀ ਇੱਥੇ ਨਹੀਂ ਲਾਉਣੀ।
ਹੋਰ ਹੁਣ ਆਪਾਂ ਲੱਖ ਰੁਪਈਆ ਇਕੱਠਾ ਕਰਕੇ ਲੈ ਕੇ ਜਾਣਾ ਬੇਬੇ।
ਇਹਨਾਂ ਦੇ 20 ਮੰਗਾ, ਦੂਜੇ ਘਰਾਂ ਦੇ 25 25 ਮੰਗਾਂਗੇ। ਇਹ ਬੰਦੇ ਨਰਮ ਜੇ ਸੀਗੇ ਤਾਂ ਕਰਕੇ।
ਹਾਂ ਦੂਜੇ ਘਰਾਂ ਤਾਂ ਕਰਕੇ।
ਚੁੱਪ ਕਰ, ਭਾਈ ਆਉਂਦਾ।
ਬੇਬੇ ਆ ਚੱਕ 20,000 ਰੁਪਿਆ, ਇਮਾਨਦਾਰੀ ਹੈ, ਦੇਖ ਲੈ ਤੇਰੇ ਤੇ ਇਮਾਨਦਾਰੀ ਕੀਤੀ ਤੀ ਮੈਂ।
ਹਾਂ ਪੁੱਤ, ਤੂੰ ਬੇਫਿਕਰ ਰਹਿ ਪੁੱਤ, ਮੈਂ ਤਾਂ ਇਹੋ ਜਿਹੀ ਬੁੜੀ ਨਹੀਂ ਵੀ ਕਿਸੇ ਨਾਲ ਉਹੀ ਗੱਲ ਬੇਈਮਾਨੀ ਕਰ ਦਿਆਂ।
ਸੋਨੂੰ ਫੋਨ ਕਰਾਂਗੇ ਜਦੋਂ Narma ਸਾਡਾ ਪੂਰਾ ਚਿੱਟਾ ਹੋ ਗਿਆ।
ਹਾਂ, ਫੋਨ ਕਰਦੀ।
ਕੋਈ ਨਾ ਬਾਈ, ਤੁਸੀਂ ਬੇਫਿਕਰ ਰਹੋ।
ਹਾਂ ਠੀਕ ਹੈ ਭੈਣੇ।
ਹਾਂ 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 ਹਾਂ
ਬੇਬੇ ਮੇਰੀ ਗੱਲ ਸੁਣ ਲੈ, ਪਿੰਡ ਵਾਲੇ ਲਾ ਤਾਂ ਲੈਂਦੇ ਤੀ, ਤੈਨੂੰ ਪਹਿਲਾਂ ਵੀ ਗੱਲ ਦੱਸੀ ਤੀ, ਉਹ ਮੋਟਾ ਮੋਟਾ ਚੁਗ ਲੈਂਦੇ ਤੀ, ਮਗਰੋਂ ਸਾਡਾ ਨਿਮੇੜ ਨਹੀਂ ਕਰਕੇ ਜਾਂਦੇ, ਉਹ
ਹਾਂ।
ਨਾ
ਅਸੀਂ ਪੁੱਤ ਜਮਾ ਡੱਕਾ,
ਟੀਂਡੇ ਨਹੀਂ ਤੋੜਦੇ ਤੀ ਉਹ।
ਕੋਈ ਨਾ ਬਾਈ,
ਅਸੀਂ ਤਾਂ ਡੱਕਾ ਡੱਕਾ ਨਿਮੇੜ ਕੇ ਜਾਵਾਂਗੇ। ਜੇ ਜਵਾਨ ਕਰ ਲਈ, ਜਵਾਨ ਵੀ ਬੰਦੇ ਦੀ ਹੁੰਦੀ ਐ, ਜਵਾਨਾਂ ਦੇ ਸੌਦੇ ਅੱਜ ਕੱਲ ਪੁੱਤ।
ਹਾਂ ਅਸੀਂ ਬੇਬੇ ਅਸੀਂ ਤਾਂ ਆਏ ਸਾਲ ਹੀ ਬਾਹਰੋਂ ਬੰਦੇ ਚੁਗਾਉਂਦੇ ਸੀ, ਇੱਕ ਸਾਲ ਅਸੀਂ ਪਿੰਡ ਵਾਲੇ ਸਾਨੂੰ ਬੜਾ ਹਿੱਟ ਕੀਤਾ ਤੀ ਉਹਨਾਂ ਨੇ।
ਹਾਂ, ਪਿੰਡ ਵਾਲੇ ਤਾਂ ਪੁੱਤ ਐਂ ਕਰਦੇ ਆ, ਕਹਿੰਦੇ ਕਿਸੇ ਨੂੰ ਆ, ਕਿਸੇ ਦੇ ਜਾਂਦੇ ਆ।
ਬਾ ਕਿਸੇ ਦੇ ਜਾਂਦੇ ਆ, ਤੂੰ ਤਾਂ ਹੁਣ ਸਿਆਣੀ ਐ, ਤੈਨੂੰ ਤਾਂ ਸਾਰੀ ਉਮਰ ਟੱਪੀ ਹੈ ਤੇਰੀ ਤਾਂ।
ਹਾਂ ਹਾਂ, ਨਾ ਨਾ, ਫਿਰ ਸਾਡੇ ਤਾਂ ਉਧਰ ਨਰਮੇ ਨਹੀਂ, ਅੱਗੇ ਅਸੀਂ ਆਪਦੇ ਪਿੰਡਾਂ ਚ ਚੁਗ ਲੈਂਦੇ ਸੀਗੇ।
ਉਹ ਚੱਲ ਕੀ ਗੱਲ ਹੈ ਫਿਰ, ਕਿਰਤ ਕਰਨ ਦਾ ਬੰਦਾ ਦੂਰ ਆ ਹੀ ਸਕਦਾ ਹੈ, ਲੋਕ ਤਾਂ ਪ੍ਰਦੇਸਾਂ 'ਚ ਵਗ ਜਾਂਦੇ ਨੇ।
ਹਾਂ, ਤੇ ਹੁਣ ਫਿਰ ਹਾਂ ਅੱਗੇ ਤਾਂ ਚੱਲ ਅੱਗੇ ਆਏ ਸੀਗਾ, ਚੱਲ ਪਿੰਡ 'ਚ ਮਾੜਾ ਮੋਟਾ ਦਿਹਾੜੀ ਦੱਪਾ ਲੱਗ ਜਾਂਦਾ, ਸਾਡਾ ਟਾਈਮ ਪਾਸ ਹੋ ਜਾਂਦਾ। ਹੁਣ ਐਤਕੀ ਕੁੜੀ ਦਾ ਵਿਆਹ ਕਰਨਾ ਕਰਕੇ ਹੱਥ ਤੰਗ ਬਾਹਲਾ ਹੋ ਗਿਆ।
ਠੀਕ ਦੇ ਬੇਬੇ, ਠੀਕ ਦੀ ਤੂੰ ਐ ਵਧੀਆ ਗੱਲ ਕਰੀ ਤੀ।
ਹਾਂ, ਵੀ ਅਸੀਂ ਆਖਿਆ ਪੱਕੇ ਹੋ ਜਾਂਦੇ ਆ ਹਨਾ।
ਤੇ ਤੁਸੀਂ ਐਂ ਕਰੋ, ਚਾਹ ਪੀ ਕੇ ਜਾਣੀ ਤੀ।
ਨਹੀਂ, ਚਾਹ ਅਸੀਂ ਉਹ ਦੂਜੇ ਘਰੇ ਜਾਵਾਂਗੇ, ਉੱਥੇ ਪੀਵਾਂਗੇ।
ਨਾ ਚਾਹ ਤਾਂ ਬਸ ਬਾਈ, ਸਾਨੂੰ ਟਾਈਮ ਲੱਗੀ ਜਾਂਦਾ।
ਚੱਲ ਚੰਗਾ ਬੇਬੇ,
ਚੱਲ ਆ ਜਾ ਬੇਬੇ, ਚੱਲ ਗਏ।
ਹਾਂ, ਚੰਗਾ ਭਾਈ।
ਫੋਨ ਕਰਾਂਗੇ, ਤੁਸੀਂ ਲਾਜ਼ਮੀ ਆ ਜਾਓ,
ਹਾਂ ਹਾਂ, ਫੋਨ
ਨਾ ਕੋਈ ਨਾ ਬਾਈ,
ਬੰਦੇ ਬੰਦੇ ਆ ਜਾਓ, ਅਸੀਂ ਬੈਠ ਕੇ ਵਿਹਲੀ ਕਰ ਦਿਆਂਗੇ। ਆਹ
ਬੈਠ ਕੇ ਵਿਹਲੀ ਕਰ ਦੋ, ਸਾਨੂੰ ਤਰੀਕ ਦੱਸ ਦਿਓ ਕਿਹੜੀ ਤਰੀਕ ਨੂੰ ਆਉਣਾ ਸੀ, ਉਹਦੇ ਆ ਜਾਂਗੇ।
ਠੀਕ ਹੈ, ਫੋਨ ਕਰਾਂਗੇ ਅਸੀਂ।
ਹਾਂ ਹਾਂ, ਅਸੀਂ ਬਾਹਲਾ ਸਮਾਨ ਤਾਂ ਲਿਆਉਂਦੇ ਨੀ, ਚੱਕ ਕੇ ਲੀਡਰ ਤਾਂ ਹੋਊਗਾ ਤੇ ਆਪਦਾ ਲੈ ਕੇ ਆ ਜਾਂਗੇ।
ਹਾਂ ਠੀਕ ਹੈ ਬੇਬੇ।
ਕੋਈ ਨਾ ਬਾਈ, ਤੁਸੀਂ ਤਿਆਰੀ ਰੱਖੋ, ਅਸੀਂ ਵਧੀਆ ਚੁਗ ਜਾਂਗੇ ਤੁਹਾਡਾ Narma.
ਚੰਗਾ। ਹਾਂ, ਹੋਰ ਨਾ ਕਿਸੇ ਨੂੰ ਆਖੇ, ਬੇਫਿਕਰ ਹੋ ਜਾਓ।
ਲੈ ਹੁਣ ਅਸੀਂ ਕਿਹਨੂੰ ਕਹਿਣਾ ਸੀ ਕਿ ਸੋਨੂੰ ਅਸੀਂ 20,000 ਰੁਪਈਆ ਦਿੱਤਾ, ਟੈਨਸ਼ਨ ਸਾਡੀ ਦੂਰ ਹੋ ਗਈ ਤੀ ਹੁਣ।
ਹਾਂ, ਬਸ ਟੈਨਸ਼ਨ ਲੈਣ ਦੀ ਲੋੜ ਨਹੀਂ। ਹਾਂ ਹਾਂ, ਸਾਨੂੰ ਫਿਕਰ ਹੈ, ਤੈਨੂੰ ਨਹੀਂ।
ਠੀਕ ਹੈ ਬੇਬੇ, ਆ ਤਾਂ ਰੱਬ
ਚੰਗਾ ਲੈ, ਚੰਗਾ ਭਾਈ।
ਚੱਲ ਚੰਗਾ ਬਾਈ, ਸਤਿ ਸ੍ਰੀ ਅਕਾਲ।
ਚੰਗਾ ਭੈਣੇ, ਆ ਤਾਂ ਰੱਬ ਨੇ ਬਾਹਲਾ ਹੀ ਵਧੀਆ ਕੀਤਾ ਸੀ।
ਤੇ ਹੋਰ ਆ ਜਾ।
ਲੈ ਬੇਬੇ ਬਣ ਗਿਆ ਕੰਮ, ਮੇਰੀਆਂ ਤਾਂ ਚੂੜੀਆਂ ਬਣ ਜਾਣਗੀਆਂ।
ਨੀ ਚੁੱਪ ਕਰ ਜਾ, ਬਾਹਰ ਤਾਂ ਟੱਪ ਜਾ।
ਬਾਹਰ ਤਾਂ ਉਹ ਤਾਂ ਵਗ ਗਿਆ, ਉਹ ਤਾਂ ਲੋਲੇ ਜੇ ਆ ਬਾਗੇ, ਉਹ ਤਾਂ ਲੋਲੇ ਜੇ ਆ ਬੇਬੇ।
ਮੁੜ ਗਿਆ। ਹਾਂ, ਹੁਣ ਤੂੰ ਐਂ ਕਰੀ, ਜਿਹੜੇ ਅਗਲੇ ਘਰੇ ਠੱਗੀ ਮਾਰਨੀ ਉੱਥੇ ਵੀ ਐਂ ਕਰਾਂਗੇ।
ਹਾਂ ਉੱਥੇ ਵੀ ਐਂ ਕਰੂੰਗੀ, ਐਂ ਕਰਾਂਗੇ ਆਪਾਂ,
ਹਾਂ, ਤੂੰ ਬੇਫਿਕਰ ਹੈ, ਹੁਣ ਕਿਸੇ ਕੋਲ ਗੱਲ ਨਾ ਕਰੀ। ਆਪਾਂ ਤਾਂ ਲੈ ਕੇ ਲੱਖ ਰੁਪਇਆ ਹੱਥ ਨੂੰ ਘਰੇ ਵੱਜਾਂਗੇ।
ਘਰੇ ਵੱਜਾਂਗੇ ਬੇਬੇ, ਉਹਦੇ ਸੁਨਿਆਰੇ ਕੋਲੇ ਵੱਜੀ।
ਕਿਹਨੇ ਨਰਮ ਵੱਜੂ, ਕਿਹਨੇ Narma ਚੁਗਣਾ, ਕਿਹਨੇ ਇਹਦਾ ਨਿਬੇੜ ਕਰਾਉਣਾ। ਇਹ ਤਾਂ ਨਹੀਂ, ਇਹ ਤਾਂ ਮੱਥੇ ਤੇ ਤਰ ਤਰ ਕੇ ਡਿੱਕੂਗਾ ਵੀ ਆਂਗਾ ਨਹੀਂ ਹਜੇ, ਆਂਗਾ ਨਹੀਂ, ਲੋਕਾਂ ਦੇ ਘਰੇ ਪੁੱਛਦਾ ਫਿਰੂਗਾ।
ਹਾਂ ਹਾਂ ਵੀ ਆਂਗਾ ਨੀ ਵੀ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਇਹ ਤਾਂ ਠਾਗਣੀਆਂ ਨੇ, ਇਹਨਾਂ ਨੂੰ ਕੀ ਪਤਾ।
ਚੁੱਪ ਕਰ ਜਾ, ਬਸ ਕੰਮ ਬਣ ਗਿਆ, ਭੱਜ ਲਾ ਭੱਜ ਲਾ।
ਮਾਂ ਚੱਲ ਆ ਜਾ, ਚੱਲ ਨੀ ਮਾਂ, ਹੁਣ ਬਾਹਲਾ ਸੋਹਣਾ ਦਿਨ ਚੜਿਆ ਮਾਂ।
ਨਹੀਂ, ਅੱਜ ਤਾਂ ਬਾਹਲਾ ਚੰਗਾ ਦਿਨ ਚੜਿਆ ਸੀ, ਬਾਹਲਾ ਚੰਗਾ ਦਿਨ ਚੜਿਆ ਸੀ ਭੈਣੇ।
ਚੱਲ ਆਪਾਂ ਹੁਣ ਦੂਜੇ ਘਰ ਵਾਲਿਆਂ ਦੇ ਚੱਲਦੇ ਆਂ।
ਚੱਲ ਚੱਲ, ਇੱਧਰ ਚੱਲਾਂਗੇ।
ਚੱਲ।
ਹੋਰ ਆ ਜਾ।
ਭੱਜੀ ਆ, ਉਹਨਾਂ ਦੇ ਵੀ ਲੱਲੇ ਭੱਬੇ ਮਾਰਾਂਗੇ।
ਹਾਂ, ਸਕੀਮ ਘੜੀ ਸਕੀਮ ਬਣਾ ਲਿਆ ਕਰ ਬੇਬੇ, ਕਾੜੀ ਲਿਆ ਕਰ।
ਚੰਗਾ ਚੰਗਾ।
ਹਰਪ੍ਰੀਤ, ਨੰਬਰ ਲੱਗ ਗਿਆ ਤੀ Narme ਦਾ?
ਉਹ ਮੈਂ ਤਾਂ ਤੜਕੇ ਦਾ 20 ਵਾਰੀ ਫੋਨ ਲਾ ਲਿਆ, ਕੱਲ ਵੀ ਲਾਇਆ ਸੀ, ਅੱਜ ਵੀ ਲਾ ਲਿਆ, ਫੋਨ ਹੀ ਨਹੀਂ ਚੱਕਦੀਆਂ। ਫੋਨ ਬੈਲ ਜਾਈ ਜਾਂਦੀ ਹੈ।
ਮੈਨੂੰ ਤਾਂ ਐਂ ਲੱਗਦਾ ਹੈ ਵੀ ਠੱਗਣੀਆਂ ਤੀ ਉਹ ਤਾਂ।
ਹੈਂ?
ਠੱਗਣੀਆਂ ਤੀ।
ਬੂ ਮੈਂ ਮਰ ਜਾ ਵੇ, ਤੂੰ ਇੱਕ ਨਹੀਂ ਸੁਣੀ ਵੇ ਮੇਰੀ।
ਉਹ ਸਿਆਣੀ ਬਿਆਣੀ ਬੁੜੀ ਤੀ, ਦੇਖ ਲੈ, ਮੈਂ ਤਾਂ ਉਹਦੇ ਧੀਜ ਗਿਆ ਤੀ।
ਨਾ ਮੈਂ ਤੈਨੂੰ ਆਖਿਆ ਨਹੀਂ ਸੀ ਮੈਂ ਬੈਲ ਮਾਰ ਕੇ ਦੇਖ ਲੈਂਦੀ ਆ ਫੋਨ ਤੇ, ਤੂੰ ਕਹਿੰਦਾ ਜੋ ਸੱਦਣੀਆਂ ਹੋਈਆਂ ਉਹਦੀ ਫੋਨ ਲਾਵਾਂਗੇ।
ਮਹਾ ਲੈ ਆਪਣੇ ਆਜੂ। ਉਹ ਭਰੋਸਾ ਹੀ ਵਾਲਾ ਕਰ ਗਿਆ ਤੀ ਮੈਂ, ਭੋਲਾ ਭਾਲਾ ਤੀਗਾ ਉਹਨਾਂ ਤੇ।
ਹਾਂ, ਕਰ ਗਈਆਂ ਨਾ ਉਹੀ ਗੱਲ, ਉਹੀ ਗੱਲ 420।
ਮੈਨੂੰ ਐ ਤੀ ਲੈ ਮਹਾ ਨਾਲੇ ਤੇ ਕੁੜੀ ਐ, ਮਹਾ ਲੈ ਵਧੀਆ Narma ਚੁਗਣੇ, ਨਾਲੇ ਐਂ ਕਹਿੰਦੀ ਤੀ ਵੀ ਮੋਟੇ ਮੋਟੇ ਬੰਦੇ ਐ ਸਾਡੇ, ਹੈਂ ਵੀ ਸਿਆਣੇ ਬੰਦੇ ਤੀ।
ਬੈਬਤਾਂ ਕਰਦੀ ਸੀ, ਬੈਬਤਨ ਬੁੜੀ ਸੀ ਉਹ, ਮੈਂ ਤੈਨੂੰ ਦੱਸਾਂ।
ਸੱਚ ਮੁੱਚਣੀ
ਆਪਾਂ ਤਾਂ ਫਸ ਗਏ ਉਹਦੇ ਜਾਲ ਚ ਐ। ਮੈਨੂੰ ਕਹਿੰਦੀ ਮੈਂ ਕੁੜੀ ਦਾ ਵਿਆਹ ਕਰਨਾ ਹੈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਐਡੀ ਦੁਨੀਆ ਦੇਖ ਲੈ ਕਿੱਡੇ ਕਿੱਡੇ ਝੂਠ ਬੋਲਦੀ ਐ, ਕੁੜੀਆਂ ਨੂੰ ਵੀ ਨਹੀਂ ਬਖਸ਼ਦੀਆਂ, ਵੀ ਕੁੜੀਆਂ ਦੇ ਝੂਠੇ ਵਿਆਹ ਬਣਾਉਂਦੀਆਂ ਨੇ, ਦੇਖ ਲੈ।
ਖਬਰ ਹੈ ਕੀ ਤੋਂ ਕੀ ਤੋਂ ਪੈਸੇ ਲਏ ਹੋਣਗੇ ਕੁੜੀ ਦੇ ਵਿਆਹ ਕਰਕੇ। ਆਪਣੇ ਪਿੰਡ 'ਚ ਹੋਰ ਕਈ ਘਰਾਂ ਨੇ ਕਹਿੰਦੀਆਂ ਸੀ ਪਤਾ ਲੈ ਕਿਹਦੇ ਕਿਹਦੇ ਸੀ।
ਬੁੜੀ ਬਾਹਲੀ ਹੋਰੋਂ ਝਾਕਦੀ ਤੀ, ਹੁਣ ਮੈਨੂੰ ਪਤਾ ਲੱਗਦਾ ਬਾਹਲੀ ਚਲਾਕ ਬੁੜੀ ਤੀ।
ਅੜੇ ਜੇ ਪਿੰਡ 'ਚ ਕਿਸੇ ਦੇ ਲੱਗੀਆਂ ਹੁੰਦੀਆਂ, ਕਿਹਦਾ ਨਾਂ ਲੈਤਾ ਤੇਰੇ ਕੋਲੇ?
ਉਹ ਨਾ ਤਾਂ ਕਿਸੇ ਦਾ ਲਿਆ ਨਹੀਂ ਤੇ ਮੈਂ ਤਾਂ ਗੱਲ ਹੀ ਨਹੀਂ ਪੁੱਛੀ ਤੀ, ਬਸ ਪਤਾ ਨਹੀਂ ਸਾਣੀ ਮਾਰੇ ਗਏ। ਮੈਨੂੰ ਤਾਂ ਐ ਹੋ ਗਿਆ ਮੈਂ Narma ਚੁਗਣ ਵਾਲੇ ਬੰਦੇ ਘਰੇ ਆ ਗਏ, ਘਰੇ ਆ ਗਏ ਬਸ।
ਬੂ ਮੈਂ ਮਰ ਜਾਣੀ। ਨਹੀਂ ਮੈਨੂੰ ਐਂ ਕਹਿੰਦੀ ਸੀ ਕਿ ਮੈਂ ਚਾਰ ਘਰਾਂ ਦੇ ਹੋਰ ਲੱਗੀਆਂ, ਕਿਹਦੇ ਲੱਗੀ ਆ ਹੋਰ ਭੈਣਾ?
ਕੀ ਪਤਾ ਹੁਣ ਕਿਹਦੇ ਲੱਗੇ ਤੀ, ਕਿਹਦਾ ਨਾਂ ਹੀ ਲਿਆ ਤੇ ਉਹਨਾਂ ਨੇ।
ਕਰ ਲਾ। ਹਾਂ ਲਿਆ ਹੁਣ ਬੰਦੇ ਲੱਗ ਗਏ, ਪੱਕੇ ਲੱਗ ਗਏ।
ਹੈ
ਬੰਦਾ ਗੱਲ ਕਰਕੇ ਦਿੰਦਾ ਹੁੰਦਾ, ਬੁੜੀਆਂ ਦੀ ਤਾਂ ਗਿੱਚੀ ਪਿੱਛੇ ਮੱਤ ਹੁੰਦੀ ਏ, ਤੇਰੀ ਤਾਂ ਨਹੀਂ ਸੀ।
ਨਾਲੇ ਮੇਰੀ ਗੱਲ ਸੁਣ ਲੈ, ਐਡਾ ਵੱਡਾ ਸਤੌਜ ਪਿੰਡ ਤੀ ਮੁੱਖ ਮੰਤਰੀ ਦਾ, ਉੱਥੋਂ ਕਿੱਥੋਂ ਬੰਦੇ ਤੇ ਆਉਣਗੇ ਹੁਣ?
ਵੇ ਕਿਹੜੀਆਂ ਉਹ ਸਤੌਜ ਦੀਆਂ ਸੀ, ਖਬਰਾਂ ਕਿੱਥੋਂ ਦੀਆਂ ਸੀ ਉਹ।
ਗੱਲ ਪੱਕੀ ਐ, ਇਹ ਤਾਂ ਗੱਲ ਤੇਰੀ ਠੀਕ ਦੀ, ਖਬਰ ਕਿੱਥੋਂ ਦੀ ਹੈ ਨਾ ਓਏ।
ਹਾਂ ਵੀ ਆਪੇ ਭੌਂਕਦੇ ਤੁਰੇ ਫਿਰਨਗੇ, ਵੱਡਾ ਪਿੰਡ ਹੈ।
ਮੈਂ ਤਾਂ ਦਿਮਾਗ ਚ ਲੈ ਮੇਰੇ ਪੂਰਾ ਵੀ ਨਹੀਂ ਗੱਲ ਆਈ।
ਉਹ ਤਾਂ ਉਹਦੀ ਪਹਿਲਾਂ ਕੁੜੀ ਤਾਂ ਐਂ ਕਹਿੰਦੀ ਸੀ ਕਿ ਸਾਡਾ ਪਿੰਡ ਤਲਵੰਡੀ ਕੰਨੀ ਹੈ।
ਮੈਨੂੰ ਇਸ ਗੱਲ ਦਾ ਨਹੀਂ ਅਫਸੋਸ ਸੀਗਾ 20 20,000 ਦਾ।
ਫੇਰ ਕਹਿੰਦੀਆਂ ਨਾ ਨਾ, ਬੁੜੀ ਕਹਿੰਦੀ ਇਹਨੂੰ ਨਹੀਂ ਪਤਾ ਬਿੱਲਿਆ ਅਸੀਂ ਤਾਂ ਸਤੌਜ ਤੋਂ ਆ।
ਹੁਣ Narma,
ਲੈ
ਉਹ Narma ਕਿਵੇਂ ਇਕੱਠਾ ਕਰਾਵਾਂਗੇ? Narma ਬਾਹਲਾ ਤੀ, ਕਿਵੇਂ ਚੁਗਾਂਗੇ Narma ਹੁਣ?
ਹਾਂ ਨਾ ਮੈਨੂੰ ਤਾਂ ਉਹੀ ਗੱਲ, 20 ਰੁਪਈਆਂ ਦਾ ਤੂੰ ਚੀਜ਼ ਨਹੀਂ ਲੈ ਕੇ ਦਿੰਦਾ ਸੀ, 20 ਰੁਪਈਆਂ ਦਾ ਕੁਲਚਾ ਨਹੀਂ ਲੈ ਕੇ ਦਿੱਤਾ ਸੀ ਕਦੇ, ਆ ਹੁਣ ਆ ਗਿਆ ਲੋਟ। ਹਾਂ ਕੱਢ 20,000 ਹੁਣ।
ਨਾਲੇ ਤੂੰ ਮੇਰੀ ਗੱਲ ਸੁਣ ਲੈ, ਹੁਣ Narma ਕਿਵੇਂ ਇਕੱਠਾ ਕਰਾਂਗੇ? ਟਕੜੀਆਂ ਤੇ ਉਹ ਤਾਂ ਜਮਾਂ ਦੋਨੇ ਟੱਗੀ ਮਾਰ ਗਈਆਂ।
Narma ਹੁਣ ਤੂੰ ਚੁੱਕ, ਜਿੰਨੇ ਦਿਨ 20,000 ਦਾ Narma ਨਹੀਂ ਨਾ ਚੁੱਕਦਾ, ਓਨੇ ਚਿਰ ਤੇਰਾ ਖਹਿੜਾ ਨਹੀਂ ਛੁੱਟਦਾ ਹੁਣ।
ਮੈਂ Narma ਕਿੱਥੇ ਚੁੱਕ ਦੂੰਗਾ?
ਹਾਂ ਚੁੱਕ ਪਿਆ ਨਾ, ਮੇਰੇ ਕੰਨੋਂ ਤਾਂ 50 ਕਿੱਲੋ ਚੁੱਕ ਪਿਆ, 5 ਚੁੱਕ।
ਮੈਂ ਤਾਂ 5 ਕਿਲੋ ਵੀ ਨਹੀਂ ਚੁਗਾਇਆ ਜਾਂਦਾ ਤੀ ਆਟਾ ਨੂੰ। ਆਇਦੂ ਤਾਂ ਆਪਾਂ ਨੇ ਪਿੰਡ ਵਾਲੀਆਂ ਹੀ ਚੰਗੀਆਂ ਸੀਗੀਆਂ, ਮੋਟਾ ਮੋਟਾ ਚੁੱਕ ਲੈਂਦੇ, ਚੱਲ ਨਿਬੇੜ ਨਿਬੂੜ ਕੇ ਤਾਂ ਹੋਰ ਕਰਾ ਲੈਂਦੇ ਸੀ।
ਦੇਖ ਮੈਂ ਤਾਂ ਜਾਣਾ ਨਹੀਂ, ਚੱਲ ਇਹ ਹੈਗੀਆਂ ਰਾਜਵੀਰ ਵਰਗੀਆਂ ਤੇ ਰੱਜੀ ਵਰਗੀਆਂ, ਉਹਨਾਂ ਨੂੰ ਫੋਨ ਲਾ ਦਨੀ ਆ, ਉਹ ਇੱਕ ਦੋ ਹੋਰ ਭਾਲ ਲੈਣਗੀਆਂ, ਉਹ ਕਹਿੰਦੀਆਂ ਸੀ ਮੇਰੇ ਕੋਲੇ ਵਿਚਾਰੀਆਂ।
ਆ ਜਾਣਗੀਆਂ, ਇਹ ਤਾਂ ਗੱਲ ਠੀਕ ਤੀ ਹੈ ਨਾ, ਆਪਣੇ ਤਾਂ ਉਹੀ ਕੰਮ ਆਉਣੇ ਆ ਪਿੰਡ ਵਾਲੀਆਂ।
ਹਾਂ ਤੂੰ ਡੋਬਿਆ। ਜੇ ਉਹਨਾਂ ਨੂੰ ਪਤਾ ਲੱਗ ਰਿਹਾ ਵੀ ਇਹਨਾਂ ਨੇ 20,000 ਰੁਪਇਆ ਦੇਤਾ ਉਹਨਾਂ ਨੂੰ, ਫੇਰ ਦੇਖੀ ਤੇਰੇ ਨਾਲ ਕਰ ਦੂੰਗਾ ਵੀ ਬਾਈ ਸਾਨੂੰ ਤਾਂ ਤੂੰ ਹੀ ਗੱਲ 500 ਰੁਪਇਆ ਨਹੀਂ ਸੀ ਦਿੰਦਾ।
ਉਹ ਚੱਲ ਫੋਨ ਮੈਂ ਉਹਨਾਂ ਦੇ ਕੋਲ ਹੀ ਜਾ ਕੇ ਆਉਂਦਾ ਸੀਗਾ।
ਵਗ ਜਾ ਹੁਣ। ਨਕੰਮਾ ਬੰਦਾ ਵੀ ਨਾ ਇਹ ਜਿਹੇ ਦਾ ਕਿਸੇ ਦਾ ਹੋਵੇ, ਕਮਲਾ ਨਹੀਂ ਮਗਰ ਲਾ ਕੇ ਬੁੜੀ ਨੇ ਮਾਰ ਕੇ ਠੱਗੀ। ਕਹਿੰਦੀ ਮੈਂ ਕੁੜੀ ਵਿਆਹੁਣੀ ਹੈ, ਮੈਂ ਕੁੜੀ ਵਿਆਹੁਣੀ ਹੈ। ਪਤਾ ਨਹੀਂ ਕੁੜੀ ਵਿਆਹੀ ਸੀ ਕਿ ਕੁਮਾਰੀ ਨੂੰ ਲਈ ਫਿਰਦੀ ਸੀ, ਕਿਵੇਂ ਲਈ ਫਿਰਦੀ ਸੀ। ਬੋਤਲੀਆਂ ਠੱਗੀ ਮਾਰ ਕੇ ਤੁਰਦੀਆਂ ਮਣੀਆਂ, 20,000 ਲੈ ਕੇ ਉੱਡ ਗਈਆਂ ਮਿੰਟ 'ਚ।